ਪਿਆਰੇ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰੋ, ਮੈਂ ਜਸਬੀਰ ਕੌਰ ਜੱਸੀ ਤੁਹਾਡਾ ਮਨਪਸੰਦ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਗਈ ਹਾਂ, ਜਿਸ ਦਾ ਨਾਮ ਹੈ Mera Pind Mere Khet। ਬੇਸ਼ੱਕ ਖੇਤੀ ਪੰਜਾਬ ਦਾ ਮੁੱਖ ਕਿੱਤਾ ਹੈ, ਪਰ ਪਸ਼ੂ ਪਾਲਣ ਵੀ ਇੱਕ ਲਾਹੇਵੰਦ ਸਹਾਇਕ ਕਿੱਤਾ ਹੈ। ਪਸ਼ੂਆਂ ਦਾ ਇੱਕ ਲੰਬਾ ਇਤਿਹਾਸ ਹੈ। ਪਹਿਲਾਂ ਖੇਤੀਬਾੜੀ ਨੂੰ ਹੋਰ ਜ਼ਿਆਦਾ ਪ੍ਰਫੁੱਲਿਤ ਕਰਨ ਦੇ ਲਈ ਪਸ਼ੂਆਂ ਦੀ ਵਰਤੋਂ ਹੁੰਦੀ ਸੀ, ਪਰ ਸਮਾਂ ਬਦਲਣ ਦੇ ਨਾਲ-ਨਾਲ ਪਸ਼ੂਆਂ ਦੀ ਖੇਤੀ ਵਿੱਚ ਵਰਤੋਂ ਘੱਟ ਹੋ ਗਈ ਤੇ ਪਸ਼ੂਆਂ ਦੀ ਥਾਂ ਮਸ਼ੀਨਰੀ ਨੇ ਲੈ ਲਈ। ਪਰ ਫਿਰ ਵੀ ਅਸੀਂ ਪਸ਼ੂਆਂ ਤੋਂ ਕਈ ਲਾਭ ਲੈਂਦੇ ਹਾਂ ਤੇ ਇਸ ਕਿੱਤੇ ਨਾਲ ਸੰਬੰਧਿਤ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਇਸ ਕਿੱਤੇ ਸੰਬੰਧੀ ਲੋੜੀਂਦੀ ਜਾਣਕਾਰੀ ਹੋਣਾ ਜ਼ਰੂਰੀ ਹੋ ਜਾਂਦਾ ਹੈ। ਤਾਂ ਫਿਰ ਨਜ਼ਰ ਪਾ ਲੈਂਦੇ ਹਾਂ ਪਸ਼ੂ ਪਾਲਕਾਂ ਦੇ ਲਈ ਸੂਚਨਾਵਾਂ ਤੇ ਸੁਝਾਅ ਤੇ ਪੇਸ਼ ਕਰ ਰਹੇ ਨੇ ਡਾਕਟਰ ਦੀਪ ਕਮਲ ਸਿੰਘ ਜੀ। ਆਓ ਦੇਖਦੇ ਹਾਂ।
ਮੈਂ ਡਾਕਟਰ ਦੀਪ ਕਮਲ ਸਿੰਘ, ਬਤੌਰ ਵੈਟਰਨਰੀ ਅਫਸਰ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸੇਵਾਵਾਂ ਨਿਭਾ ਰਿਹਾ ਹਾਂ। ਅੱਜ ਤੁਹਾਡੇ ਲਈ ਲੈ ਕੇ ਆਇਆ ਹਾਂ ਪਸ਼ੂਆਂ ਸੰਬੰਧੀ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਚੱਲ ਰਹੇ ਇਸ ਨਮੀ ਦੇ ਮੌਸਮ ਦੇ ਵਿੱਚ ਪਸ਼ੂਆਂ ਦੇ ਵਿੱਚ ਐਨਾਪਲਾਜ਼ਮਾ ਬਿਮਾਰੀ ਦੇ ਕੇਸ ਵੱਧ ਜਾਂਦੇ ਹਨ। ਇਹ ਬਿਮਾਰੀ ਦੇਸੀ ਗਾਵਾਂ ਨਾਲੋਂ ਜ਼ਿਆਦਾ ਦੋਗਲੀਆਂ ਗਾਵਾਂ ਦੇ ਵਿੱਚ ਪਾਈ ਜਾਂਦੀ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ ਬਹੁਤ ਹੀ ਜ਼ਿਆਦਾ ਤਾਪਮਾਨ ਦੇ ਨਾਲ ਬੁਖਾਰ ਹੋਣਾ, ਜਾਨਵਰ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਅਨੀਮੀਆ ਹੋ ਜਾਂਦਾ ਹੈ, ਪੀਲੀਆ ਅਤੇ ਪਾਣੀ ਦੀ ਕਮੀ ਹੋਣਾ। ਇਲਾਜ ਵਿੱਚ ਡਾਕਟਰ ਦੀ ਸਲਾਹ ਦੇ ਨਾਲ ਟੈਟਰਾਸਾਈਕਲਿਨ ਦੇ ਟੀਕੇ ਇਸ ਬਿਮਾਰੀ ਦੇ ਵਿੱਚ ਅਸਰਦਾਇਕ ਸਾਬਤ ਹੁੰਦੇ ਨੇ। ਬਚਾਅ ਵਜੋਂ ਚਿੱਚੜਾਂ ਦੀ ਰੋਕਥਾਮ ਆਪਣੇ ਸ਼ੈੱਡਾਂ ਦੇ ਵਿੱਚ ਬਹੁਤ ਜ਼ਰੂਰੀ ਹੈ। ਭੇਡਾਂ ਦੇ ਵਿੱਚ ਫੁੱਟ ਰੌਟ, ਜਿਸ ਨੂੰ ਖੁਰ ਸੜਨਾ ਵੀ ਕਿਹਾ ਜਾਂਦਾ ਹੈ, ਇੱਕ ਬੈਕਟੀਰੀਅਲ ਬਿਮਾਰੀ ਹੈ ਜੋ ਕਿ ਭੇਡਾਂ ਨੂੰ ਭੇਡਾਂ ਦੇ ਖੁਰਾਂ ਨੂੰ ਪ੍ਰਭਾਵਿਤ ਕਰਦੀ ਹੈ। ਇਹ ਬੈਕਟੀਰੀਆ ਗੰਦਗੀ ਜਾਂ ਜ਼ਿਆਦਾ ਨਮੀ ਦੇ ਵਿੱਚ ਵੱਧਦਾ ਫੁੱਲਦਾ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ ਖੁਰਾਂ ਦੇ ਵਿੱਚ ਸੋਜ ਆ ਜਾਣਾ, ਭੇਡਾਂ ਦਾ ਸੁਸਤ ਹੋ ਜਾਣਾ, ਘੱਟ ਚਰਨਾ, ਘੱਟ ਉੱਨ ਦੀ ਪੈਦਾਵਾਰ ਹੋਣਾ ਅਤੇ ਖੁਰਾਂ ਦੇ ਵਿੱਚ ਬਲੱਡ ਸਪਲਾਈ ਦਾ ਘਟ ਜਾਣਾ। ਨਮੀ ਦੇ ਮੌਸਮ ਦੇ ਵਿੱਚ ਖੁਰਾਂ ਦੀ ਸਹੀ ਤਰੀਕੇ ਨਾਲ ਟ੍ਰਿਮਿੰਗ ਕੀਤੀ ਜਾਣੀ ਚਾਹੀਦੀ ਹੈ।
ਅਤੇ ਖੁਰਾਂ ਨੂੰ ਫਾਰਮਲਿਨ ਜਾਂ ਜ਼ਿੰਕ ਸਲਫੇਟ ਦੇ ਨਾਲ ਫੁੱਟ ਬਾਥ ਵੀ ਦਿੱਤੀ ਜਾਣੀ ਚਾਹੀਦੀ ਹੈ। ਮੁਰਗੀਆਂ ਦੇ ਵਿੱਚ ਮੈਰੈਕਸ ਡਿਜ਼ੀਜ਼ ਇੱਕ ਵਿਸ਼ਾਣੂ ਰੋਗ ਹੈ ਜੋ ਕਿ ਵੱਡੀ ਉਮਰ ਦੀਆਂ ਮੁਰਗੀਆਂ, ਖਾਸ ਕਰਕੇ ਅੱਠ ਮਹੀਨੇ ਤੋਂ ਇੱਕ ਸਾਲ ਦੀਆਂ ਮੁਰਗੀਆਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ ਖੰਭਾਂ ਅਤੇ ਲੱਤਾਂ ਦੇ ਵਿੱਚ ਪੈਰਾਲਾਈਸਿਸ ਹੋ ਜਾਂਦਾ ਹੈ, ਬੁਖਾਰ ਹੋ ਜਾਂਦਾ ਹੈ, ਮੁਰਗੀਆਂ ਦੇ ਵਿੱਚ ਸਾਹ ਲੈਣ ਦੀ ਵੀ ਦਿੱਕਤ ਆਉਂਦੀ ਹੈ, ਅੱਖਾਂ ਦੇ ਵਿੱਚ ਟਿਊਮਰ ਸੈੱਲ ਦੀ ਗਰੋਥ ਵੀ ਵੇਖੀ ਜਾ ਸਕਦੀ ਹੈ ਅਤੇ ਅੱਖਾਂ ਦੇ ਵਿੱਚ ਆਇਰਿਸ ਦਾ ਰੰਗ ਵੀ ਬਦਲ ਜਾਂਦਾ ਹੈ। ਮੈਰੈਕਸ ਡਿਜ਼ੀਜ਼ ਦੀ ਵੈਕਸੀਨ ਚੂਚਿਆਂ ਦੇ ਪਹਿਲੇ ਹੀ ਦਿਨ ਲੱਗਦੀ ਹੈ। ਆਪਣੇ ਸਾਰੇ ਚੂਚਿਆਂ ਨੂੰ ਮੈਰੈਕਸ ਡਿਜ਼ੀਜ਼ ਦੀ ਵੈਕਸੀਨ ਪਹਿਲੇ ਦਿਨ ਲਵਾਉਣੀ ਯਕੀਨੀ ਬਣਾਓ। ਕੁੱਤਿਆਂ ਦੇ ਵਿੱਚ ਰੇਬੀਜ਼, ਜਿਸ ਨੂੰ ਹਲਕਾ ਵੀ ਕਿਹਾ ਜਾਂਦਾ ਹੈ, ਇੱਕ ਵਿਸ਼ਾਣੂ ਰੋਗ ਹੈ ਜੋ ਕਿ ਬਹੁਤ ਹੀ ਖਤਰਨਾਕ ਹੈ। ਇਹ ਬਿਮਾਰ ਕੁੱਤੇ ਦੇ ਕੱਟਣ ਜਾਂ ਉਸ ਦੇ ਥੁੱਕ ਦੇ ਨਾਲ ਫੈਲਦਾ ਹੈ ਅਤੇ ਮਨੁੱਖਾਂ ਅਤੇ ਹੋਰ ਜਾਨਵਰਾਂ ਦੇ ਵਿੱਚ ਵੀ ਪਾਈ ਜਾਣ ਵਾਲੀ ਬਿਮਾਰੀ ਹੈ। ਦੋ ਤਰੀਕੇ ਨਾਲ ਕੁੱਤਿਆਂ ਦੇ ਵਿੱਚ ਇਸ ਦੇ ਲੱਛਣ ਆਉਂਦੇ ਹਨ। ਗੁਸੈਲ ਰੂਪ ਦੇ ਵਿੱਚ ਕੁੱਤਾ ਕੋਈ ਵੀ ਚੀਜ਼ ਆਲੇ ਦੁਆਲੇ ਦਿਖਣ ਵਾਲੀ ਨੂੰ ਕੱਟਣ ਦੀ ਕੋਸ਼ਿਸ਼ ਕਰਦਾ ਹੈ। ਪੈਰਾਲਿਟਿਕ ਫਾਰਮ ਦੇ ਵਿੱਚ ਇਹ ਸੁਸਤ ਹੋ ਜਾਂਦਾ ਹੈ ਅਤੇ ਗਲੇ ਦੀਆਂ ਮਾਸਪੇਸ਼ੀਆਂ ਦੇ ਵਿੱਚ ਪੈਰਾਲਿਸਿਸ ਪਾਇਆ ਜਾਂਦਾ ਹੈ। ਗੁਸੈਲ ਫਾਰਮ ਦੇ ਵਿੱਚ ਇਹ ਲਾਰਾਂ ਵੀ ਸੁੱਟਦਾ ਹੈ। ਰੇਬੀਜ਼ ਦੀ ਵੈਕਸੀਨ ਕੁੱਤਿਆਂ ਦੇ ਵਿੱਚ ਤਿੰਨ ਮਹੀਨਿਆਂ ਤੇ ਪਹਿਲੀ ਵੈਕਸੀਨ ਲਾਈ ਜਾਂਦੀ ਹੈ ਅਤੇ ਫਿਰ ਨਿਯਮਾਂ ਅਨੁਸਾਰ ਹਰ ਸਾਲ ਰੇਬੀਜ਼ ਦੀ ਵੈਕਸੀਨ ਆਪਣੇ ਹਰ ਘਰ ਦੇ ਪਾਲਤੂ ਕੁੱਤੇ ਨੂੰ ਲਵਾਉਣੀ ਜ਼ਰੂਰ ਚਾਹੀਦੀ ਹੈ। ਇਹ ਸਨ ਪਸ਼ੂਆਂ ਸੰਬੰਧੀ ਕੁਝ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪਸ਼ੂ ਪਾਲਣ ਕਿਸਾਨੀ ਜੀਵਨ ਦੇ ਵਿੱਚ ਖਾਸ ਥਾਂ ਰੱਖਦਾ ਹੈ। ਸਾਡੇ ਪਸ਼ੂ ਪਾਲਕ ਵੀਰ ਕਈ ਪਸ਼ੂ ਪਾਲਦੇ ਨੇ, ਜਿਨ੍ਹਾਂ ਦੇ ਵਿੱਚੋਂ ਸੂਰ ਪਾਲਣਾ ਯਾਨੀ ਕਿ ਪਿਗ ਫਾਰਮਿੰਗ ਵੀ ਖਾਸ ਹੈ। ਸੂਰਾਂ ਦੀਆਂ ਕਈ ਕਿਸਮਾਂ ਹੁੰਦੀਆਂ ਨੇ। ਸੂਰਾਂ ਦੇ ਕਿੱਤੇ ਤੋਂ ਚੰਗਾ ਲਾਭ ਪ੍ਰਾਪਤ ਕਰਨ ਦੇ ਲਈ ਸੂਰਾਂ ਦੇ ਲਈ ਲੋੜੀਂਦੀ ਖੁਰਾਕ ਹੋਣਾ ਵੀ ਜ਼ਰੂਰੀ ਹੋ ਜਾਂਦਾ ਹੈ, ਪਰ ਕਈ ਵਾਰ ਸੂਰ ਕਈ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ। ਤਾਂ ਸਾਡਾ ਅੱਜ ਦਾ ਵਿਸ਼ਾ ਵੀ ਕੁਝ ਅਜਿਹਾ ਹੀ ਹੈ, ਸੂਰਾਂ ਨੂੰ ਹੋਣ ਵਾਲੀਆਂ ਬਿਮਾਰੀਆਂ, ਕਾਰਨ ਅਤੇ ਇਲਾਜ। ਇਸ ਵਿਸ਼ੇ ਤੇ ਜਾਣਕਾਰੀ ਦੇਣ ਦੇ ਲਈ ਮਾਹਿਰ ਹੋਣਗੇ ਡਾਕਟਰ ਪਵਿੱਤਰ ਕੌਰ ਜੀ, ਜਿਹੜੇ ਕਿ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਹੈ ਡਾਕਟਰ ਹਰਪ੍ਰੀਤ ਸਿੰਘ ਜੀ ਨੇ। ਕੀ ਖਾਸ ਜਾਣਕਾਰੀ ਪ੍ਰਾਪਤ ਹੋਈ ਹੈ, ਆਓ ਦੇਖਦੇ ਹਾਂ।
ਪਸ਼ੂ ਪਾਲਣ ਕਿੱਤਿਆਂ ਦੇ ਵਿੱਚ ਇੱਕ ਬਹੁਤ ਰੁਝਾਨ ਜਿਹੜਾ ਵੱਧ ਰਿਹਾ ਹੈ, ਉਹ ਵੱਧ ਰਿਹਾ ਸੂਰ ਪਾਲਣ ਦੇ ਕਿੱਤੇ ਦਾ। ਪਰ ਸੂਰ ਪਾਲਣ ਦੇ ਕਿੱਤੇ ਵਿੱਚ ਸਾਨੂੰ ਕਈ ਸਮੱਸਿਆਵਾਂ ਵੀ ਆਉਂਦੀਆਂ ਨੇ, ਕਈ ਸੂਰਾਂ ਨੂੰ ਬਿਮਾਰੀਆਂ ਲੱਗਦੀਆਂ ਹੈ। ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਡਾਕਟਰ ਪਵਿੱਤਰ ਕੌਰ, ਜਿਹੜੇ ਕਿ ਸੂਖਮ ਜੀਵ ਜਿਹੜੇ ਉਹਨਾਂ ਤੋਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਹੈ ਪਸ਼ੂਆਂ ਨੂੰ, ਉਹਨਾਂ ਬਾਰੇ ਜਿਹੜੀ ਜਾਣਕਾਰੀ ਰੱਖਦੇ ਨੇ, ਉਹਦੇ ਮਾਹਰ ਨੇ। ਡਾਕਟਰ ਸਾਹਿਬ, ਤੁਸੀਂ ਲਾਗ ਵਾਲੀਆਂ ਬਿਮਾਰੀਆਂ ਬਾਰੇ ਜਿਹੜਾ ਸੰਖੇਪ ਚ ਦੱਸੋ ਤਾਂ ਕਿ ਆਪਾਂ ਅਗਲਾ ਵਿਸ਼ਾ ਜਿਹੜਾ ਉਹਦੇ ਬਿਨਾਂ ਦੇ ਉੱਤੇ ਅੱਗੇ ਚੱਲ ਸਕੀਏ ਜੀ।
ਸੂਖਮ ਜੀਵ ਜਿਹੜੇ ਨੇ ਬਹੁਤ ਸਾਰੀਆਂ ਬਿਮਾਰੀਆਂ ਕਰ ਸਕਦੇ ਨੇ ਔਰ ਇਹਨਾਂ ਸੂਖਮ ਜੀਵਾਂ ਦੇ ਵਿੱਚ ਜੀਵਾਣੂ ਤੇ ਵਿਸ਼ਾਣੂ ਸੂਰਾਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਕਰਦੇ ਨੇ ਔਰ ਇਹਨਾਂ ਦੇ ਵਿੱਚ ਕੁਝ ਕੁ ਬਿਮਾਰੀਆਂ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਸੂਖਮ ਜੀਵ ਜਿਹੜੇ ਨੇ ਇੱਕ ਸੰਕਰਮਿਤ ਜਾਂ ਬਿਮਾਰ ਪਸ਼ੂ ਤੋਂ ਤੰਦਰੁਸਤ ਪਸ਼ੂਆਂ ਵਿੱਚ ਬਹੁਤ ਛੇਤੀ ਫੈਲ ਕੇ ਉਹਨਾਂ ਦੇ ਵਿੱਚ ਬਿਮਾਰੀ ਕਰ ਦਿੰਦੇ ਨੇ। ਸੋ ਲਾਗ ਵਾਲੀਆਂ ਬਿਮਾਰੀਆਂ ਦੇ ਵਿੱਚ ਅਸੀਂ ਉਹਨਾਂ ਨੂੰ ਕਹਿੰਦੇ ਆ ਜਿਨ੍ਹਾਂ ਦੇ ਵਿੱਚ ਜੀਵਾਣੂ ਜਾਂ ਵਿਸ਼ਾਣੂ ਨੇ ਉਹ ਸੰਕਰਮਿਤ ਜਾਂ ਬਿਮਾਰ ਪਸ਼ੂ ਤੋਂ ਬਹੁਤ ਛੇਤੀ ਫੈਲ ਕੇ ਤੰਦਰੁਸਤ ਪਸ਼ੂਆਂ ਵਿੱਚ ਬਿਮਾਰੀ ਕਰ ਦਿੰਦੇ ਨੇ ਔਰ ਕਈ ਵਾਰ ਤਾਂ ਇਹ ਵੀ ਦੇਖਿਆ ਗਿਆ ਹੈ ਕਿ ਇਹ ਬਿਮਾਰੀਆਂ ਮਨੁੱਖਾਂ ਦੇ ਵਿੱਚ ਵੀ ਹੋ ਜਾਂਦੀਆਂ ਨੇ।
ਡਾਕਟਰ ਸਾਹਿਬ, ਜਿਹੜੇ ਤੁਸੀਂ ਦੱਸਿਆ ਕਿ ਇਹੋ ਜਿਹੀਆਂ ਲਾਗ ਵਾਲੀਆਂ ਬਿਮਾਰੀਆਂ ਨੇ, ਉਹ ਮੁੱਖ ਰੂਪ ਦੇ ਵਿੱਚ ਸੂਰਾਂ ਦੇ ਵਿੱਚ ਜਿਹੜੀਆਂ ਉਹ ਕਿਹੜੀਆਂ-ਕਿਹੜੀਆਂ ਜਿਹੜੀਆਂ ਪਾਈਆਂ ਜਾਂਦੀਆਂ ਜੀ?
ਜਿਵੇਂ ਅੱਜ ਕੱਲ੍ਹ ਚੱਲ ਰਹੀ ਹੈ ਅਫਰੀਕਨ ਸਵਾਈਨ ਫੀਵਰ, ਜਿਹਨੂੰ ਅਸੀਂ ਅਫਰੀਕੀ ਸਵਾਈਨ ਬੁਖਾਰ ਵੀ ਕਹਿੰਦੇ ਹਾਂ, ਕਲਾਸੀਕਲ ਸਵਾਈਨ ਫੀਵਰ ਜਾਂ ਸੂਰਾਂ ਦਾ ਬੁਖਾਰ, ਇਹਨੂੰ ਹੌਗ ਕੋਲਰਾ ਵੀ ਕਿਹਾ ਜਾਂਦਾ ਹੈ। ਤੇ ਇਸ ਤੋਂ ਇਲਾਵਾ ਫਲੂ ਦੀ ਬਿਮਾਰੀ ਹੈ, ਸਵਾਈਨ ਬਰੂਸਲੋਸਿਸ ਦੀ ਬਿਮਾਰੀ, ਮੂੰਹ ਖੁਰ ਦੀ ਬਿਮਾਰੀ, ਗਲ ਘੋਟੂ ਦੀ ਬਿਮਾਰੀ ਅਤੇ ਇੱਕ ਹੋਰ ਬਿਮਾਰੀ ਹੈ ਜਿਹਨੂੰ ਅਸੀਂ porcine reproductive and respiratory syndrome P R R S ਵੀ ਕਹਿੰਦੇ ਹਾਂ। ਇਹ ਸਾਰੀਆਂ ਬਿਮਾਰੀਆਂ ਨੇ ਇਹ ਜਿਹੜੀਆਂ ਗੀਆਂ ਸੂਰਾਂ ਦੇ ਵਿੱਚ ਹੋ ਸਕਦੀਆਂ ਨੇ।
ਸਾਨੂੰ ਇਹਦੇ ਬਾਰੇ ਚਾਨਣਾ ਪਾਓ ਕਿ ਅਫਰੀਕਨ ਸਵਾਈਨ ਫੀਵਰ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਜਿਹੜਾ ਹੈ ਉਹ ਫੈਲਦਾ ਹੈ ਤੇ ਇਹਦੇ ਲੱਛਣ ਜਿਹੜੇ ਉਹ ਕਿਸ ਤਰੀਕੇ ਨਾਲ ਸਾਡੇ ਸਾਹਮਣੇ ਆਉਂਦੇ ਨੇ।
ਅਫਰੀਕਨ ਸਵਾਈਨ ਫੀਵਰ ਅੱਜ ਕੱਲ੍ਹ ਹੁਣ ਬਹੁਤ ਫੈਲਿਆ ਹੋਇਆ ਹੈ। ਸੋ ਇਹਦਾ ਮੇਨ ਕਾਰਨ ਇੱਕ ਵਿਸ਼ਾਣੂ ਹੁੰਦਾ ਜਿਹਨੂੰ ਅਸੀਂ ਐਸਫਾ ਵਾਇਰਸ ਕਹਿੰਦੇ ਹਾਂ ਔਰ ਜਿੱਥੋਂ ਤੱਕ ਇਹਦੀ ਫੈਲਾਅ ਦੀ ਗੱਲ ਹੈ, ਇਹ ਇੱਕ ਲਾਗ ਦੀ ਬਿਮਾਰੀ ਹੈ ਔਰ ਇਹਦੇ ਵਿੱਚ ਬਿਮਾਰ ਪਸ਼ੂ ਦੇ ਜਦੋਂ ਤੰਦਰੁਸਤ ਪਸ਼ੂ ਜਿਹੜਾ ਗਾ ਉਹ ਡਾਇਰੈਕਟ ਸੰਪਰਕ ਦੇ ਵਿੱਚ ਆ ਜਾਂਦਾ ਹੈ। ਇਹ ਜਿਹੜੀ ਵਾਇਰਸ ਹੁੰਦੀ ਹੈ ਇਹ ਪਸ਼ੂ ਦੇ ਥੁੱਕ ਦੇ ਵਿੱਚ, ਪਸ਼ੂ ਦੀ ਨੱਕ ਦੇ ਵਹਾਅ ਦੇ ਵਿੱਚ, ਪਸ਼ੂ ਦੇ ਬਲੱਡ ਦੇ ਵਿੱਚ, ਖੂਨ ਦੇ ਵਿੱਚ, ਉਹਦੀ ਮੋਕ ਉਹਦੇ ਉਹਦੇ ਗੋਹੇ ਵਿੱਚ, ਪਿਸ਼ਾਬ ਵਿੱਚ, ਉਹਦੇ ਵਿੱਚ ਉਹਦਾ ਰਿਸਾਅ ਹੁੰਦਾ। ਸੋ ਜਦੋਂ ਵੀ ਜਿਹੜੇ ਤੰਦਰੁਸਤ ਪਸ਼ੂ ਨੇ ਇਹ ਬਿਮਾਰ ਪਸ਼ੂਆਂ ਦੇ ਨਾਲ ਲੜਾਈ ਕਰਦੇ ਨੇ ਜਾਂ ਉਹਨਾਂ ਨੂੰ ਚੱਟਦੇ ਨੇ ਤੇ ਵਾਇਰਸ ਜਿਹੜੀ ਹੈਗੀ ਤੰਦਰੁਸਤ ਪਸ਼ੂਆਂ ਦੇ ਵਿੱਚ ਦਾਖਲ ਕਰ ਜਾਂਦੀ ਹੈ। ਇਸ ਤੋਂ ਇਲਾਵਾ ਫਾਰਮ ਦੇ ਉੱਪਰ ਜੇ ਕੋਈ ਆਵਾਜਾਈ ਬਹੁਤ ਜ਼ਿਆਦਾ ਗਈ, ਜਿਵੇਂ ਪਸ਼ੂ ਜਿਹੜੇ ਸੂਰ ਨੇ ਕਿਸੇ ਹੋਰ ਫਾਰਮ ਦੇ ਉੱਤੋਂ ਦਾਖਲ ਕਰ ਗਏ ਜਾਂ ਕੋਈ ਜਿਹੜੇ ਮਨੁੱਖ ਨੇ ਕਿਸੇ ਹੋਰ ਸੰਕਰਮਿਤ ਫਾਰਮ ਦੇ ਵਿੱਚੋਂ ਆ ਕੇ ਤੁਹਾਡੇ ਫਾਰਮ ਦੇ ਵਿੱਚ ਆ ਗਏ, ਤਾਂ ਵੀ ਬਿਮਾਰੀ ਦਾ ਜਿਹੜਾ ਆਗਮਨ ਹੋ ਸਕਦਾ ਹੈ। ਔਰ ਇਸ ਤੋਂ ਇਲਾਵਾ ਫੈਲਾਅ ਦਾ ਵਿੱਚ ਫੈਲਾਅ ਦੇ ਵਿੱਚ ਜਿਹੜੇ ਚਿੱਚੜ ਹੁੰਦੇ ਨੇ, ਚਿੱਚੜਾਂ ਦੀ ਇੱਕ ਕਿਸਮ ਹੁੰਦੀ ਹੈ ਜਿਹਨੂੰ ਅਸੀਂ ਔਰਨਿਥੋਡੋਰਸ ਟਿਕਸ ਕਹਿੰਦੇ ਆ, ਉਹ ਵੀ ਫੈਲਾਅ ਦਾ ਇੱਕ ਬਹੁਤ ਵੱਡਾ ਸਰੋਤ ਬਣਦੇ ਨੇ। ਇਸ ਤੋਂ ਇਲਾਵਾ ਇਹਨਾਂ ਟਿਕਸ ਤੋਂ ਇਲਾਵਾ ਜਦੋਂ ਵੀ ਜਿਹੜੇ ਜੰਗਲੀ ਸੂਰ ਹੁੰਦੇ ਨੇ ਜਾਂ ਜਿਹੜੇ ਅਸੀਂ ਕਹਿ ਦਿੰਦੇ ਹਾਂ ਵੀ ਜਿਹੜੇ ਅਵਾਰਾ ਸੂਰ ਹੁੰਦੇ ਨੇ, ਉਹ ਵੀ ਬਿਮਾਰੀ ਦਾ ਬਹੁਤ ਵੱਡਾ ਸਰੋਤ ਬਣਦੇ ਨੇ। ਜਿੱਥੋਂ ਤੱਕ ਅਸੀਂ ਲੱਛਣਾਂ ਦੀ ਤੁਸੀਂ ਗੱਲ ਕੀਤੀ ਕਿ ਲੱਛਣਾਂ, ਇਹਦੇ ਬਿਮਾਰੀ ਦੇ ਲੱਛਣ ਕੀ ਹੁੰਦੇ ਨੇ, ਬੜੇ ਹੀ ਪ੍ਰਤੱਖ ਲੱਛਣ ਜਿਹੜੇ ਨੇ ਉਹ ਸਾਹਮਣੇ ਆ ਜਾਂਦੇ ਨੇ। ਸਭ ਤੋਂ ਪਹਿਲਾਂ ਪ੍ਰਭਾਵਿਤ ਪਸ਼ੂ ਦੇ ਵਿੱਚ ਬੁਖਾਰ ਹੋਏਗਾ, ਬਹੁਤ ਜ਼ਿਆਦਾ ਬੁਖਾਰ ਹੁੰਦਾ ਇੱਕ ਸੌ ਪੰਜ ਤੋਂ ਇੱਕ ਸੌ ਸੱਤ ਡਿਗਰੀ ਫੈਰਨਹਾਈਟ ਤੱਕ। ਜਾਨਵਰ ਜਿਹੜਾ ਗਾ ਉਹ ਸੁਸਤ ਹੋ ਜਾਂਦਾ ਹੈਗਾ ਤੇ ਇੱਕ ਕਾਰਨਰ ਦੇ ਵਿੱਚ ਲੱਗ ਕੇ ਬੈਠ ਜਾਂਦਾ ਹੈ, ਖਾਣਾ ਪੀਣਾ ਛੱਡ ਦਿੰਦਾ ਹੈ। ਤੇ ਜਦੋਂ ਇਹ ਇੰਨੇ ਕੁ ਲੱਛਣ ਆਉਂਦੇ ਨੇ ਤਾਂ ਕਿਸਾਨ ਵੀਰ ਮਤਲਬ ਇਹ ਸੋਚਦੇ ਨੇ ਕਿ ਇਹ ਕੋਈ ਆਮ ਜਿਹੀ ਬਿਮਾਰੀ ਹੈ। ਪਰ ਇਸ ਤੋਂ ਬਾਅਦ ਜਦੋਂ ਉਹਦੀ ਚਮੜੀ ਦੇ ਉੱਪਰ ਲਾਲ ਜਾਂ ਨੀਲੇ ਜਾਮਣੀ ਰੰਗ ਦੇ ਧੱਬੇ ਹੁੰਦੇ ਨੇ, ਸਪੈਸ਼ਲੀ ਖਾਸ ਕਰਕੇ ਕੰਨਾਂ ਦੇ ਉੱਪਰ, ਨੱਕ ਦੇ ਉੱਪਰ, ਪੂਛ ਦੇ ਉੱਪਰ, ਢਿੱਡ ਦੇ ਥੱਲੜੇ ਹਿੱਸੇ ਦੇ ਉੱਪਰ ਤੇ ਪਿਛਲੀਆਂ ਲੱਤਾਂ ਦੇ ਥੱਲੜੇ ਹਿੱਸੇ ਉੱਪਰ, ਤਾਂ ਥੋੜ੍ਹਾ ਜਿਹਾ ਚੌਕਸ ਹੋ ਜਾਣਾ ਚਾਹੀਦਾ ਹੈ ਕਿ ਇਹ ਕੋਈ ਭਿਆਨਕ ਬਿਮਾਰੀ ਹੋ ਸਕਦੀ ਹੈ। ਸਰ, ਜਦੋਂ ਇਹ ਲੱਛਣ ਆ ਜਾਂਦੇ ਨੇ ਤਾਂ ਕਿਸਾਨ ਵੀਰਾਂ ਨੂੰ ਥੋੜ੍ਹਾ ਸਤਰਕ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸਰ, ਇਹਨਾਂ ਦੇ ਵਿੱਚ ਜਿਵੇਂ ਉਲਟੀਆਂ ਕਰਦਾ ਹੈ ਪ੍ਰਭਾਵਿਤ ਪਸ਼ੂ, ਉਲਟੀਆਂ ਕਰੇਗਾ, ਮੋਕ ਜਿਹੜੀ ਉਹਦੇ ਵਿੱਚ ਕਈ ਕਈ ਵਾਰ ਖੂਨ ਵੀ ਆਉਂਦਾ ਹੈ ਔਰ ਇਸ ਤੋਂ ਬਾਅਦ ਸਾਹ ਲੈਣ 'ਚ ਤਕਲੀਫ ਹੁੰਦੀ ਹੈ। ਉਹ ਅਖੀਰ ਦੇ ਸਟੇਜਸ ਦੇ ਵਿੱਚ ਸਾਹ ਲੈਣ 'ਚ ਤਕਲੀਫ ਆ ਜਾਂਦੀ ਹੈ ਪਸ਼ੂ ਨੂੰ ਔਰ ਪਸ਼ੂ ਥੋੜ੍ਹੇ ਦਿਨਾਂ ਦੇ ਵਿੱਚ ਫਿਰ ਇਹਦੀ ਮੌਤ ਵੀ ਹੋ ਸਕਦੀ ਆ। ਔਰ ਕਈ ਵਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਮੌਤ ਅਚਾਨਕ ਹੋ ਜਾਂਦੀ ਹੈ, ਮੌਤ ਦੀ ਦਰ ਬਹੁਤ ਜ਼ਿਆਦਾ ਹੁੰਦੀ ਹੈ। ਸੋ ਆਊਟਬ੍ਰੇਕ ਜਦੋਂ ਮਹਾਮਾਰੀ ਦੇ ਸਮੇਂ ਸੌ ਪ੍ਰਤੀਸ਼ਤ ਮੌਤ ਦੀ ਦਰ ਜਿਹੜੀ ਆ ਉਹ ਹੋ ਸਕਦੀ ਹੈ। ਸੋ ਜ਼ਰੂਰੀ ਨਹੀਂ ਕਿ ਜਿਹੜੇ ਸਾਰੇ ਲੱਛਣ ਹੈ ਪਹਿਲਾਂ ਆਉਣਗੇ ਤੇ ਫਿਰ ਮੌਤ ਹੋਊਗੀ। ਕਈ ਵਾਰ ਕੀ ਹੁੰਦਾ ਹੈ, ਮੌਤ ਬਿਨਾਂ ਲੱਛਣਾਂ ਤੋਂ ਵੀ ਇੱਕਦਮ ਹੋ ਸਕਦੀ ਹੈ।
ਡਾਕਟਰ ਸਾਹਿਬ, ਸਾਨੂੰ ਉਹ ਜਿਹੜੇ ਇਹਤਿਆਤੀ ਪ੍ਰਬੰਧ ਨੇ ਕਿ ਜੇ ਸਾਨੂੰ ਲੱਛਣਾਂ ਤੋਂ ਜਾਂ ਅਸੀਂ ਆਪਣੇ ਕੋਈ ਵੈਟਰਨਰੀ ਡਾਕਟਰ ਜਿਹੜੇ ਉਹਨਾਂ ਨੂੰ ਬੁਲਾ ਕੇ ਜੇ ਇਹ ਪੱਕਿਆਂ ਕਰ ਲੈਂਦੇ ਆ ਕਿ ਇਹ ਬਿਮਾਰੀ ਜਿਹੜੀ ਆ ਇਹ ਇਸੇ ਕਿਸਮ ਦੀ ਜਿਹੜੀ ਲਾਗ ਵਾਲੀ ਹੈ, ਤੇ ਫਿਰ ਸਾਨੂੰ ਅਗਲੇ ਪ੍ਰਬੰਧ ਜਿਹੜੇ ਉਹ ਕਿਸ ਕਿਸਮ ਦੇ ਕਰਨੇ ਚਾਹੀਦੇ ਜਿਹਦੇ ਨਾਲ ਅਸੀਂ ਆਪਣਾ ਇੱਕ ਬਚਾਊ ਤੰਤਰ ਜਿਹੜਾ ਵਾ ਉਹਨੂੰ ਬਿਹਤਰ ਕਰ ਸਕੀਏ?
ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਜਦੋਂ ਵੀ ਇਹ ਬਿਮਾਰੀ ਫਾਰਮ ਦੇ ਉੱਪਰ ਆਉਂਦੀ ਹੈ ਤਾਂ ਇੱਕ ਸੂਚੀਬੱਧ ਬਿਮਾਰੀ ਹੈ, ਇਹਨੂੰ ਰਿਪੋਰਟੇਬਲ ਡਿਜ਼ੀਜ਼ ਕਹਿੰਦੇ ਆ। ਸੋ ਜਦੋਂ ਵੀ ਇਹ ਬਿਮਾਰੀ ਆਉਂਦੀ ਹੈ ਤਾਂ ਫਾਰਮਰਸ ਜਿਹੜੇ ਨੇ ਉਹਨਾਂ ਨੇ ਰਿਪੋਰਟ ਕਰਨਾ ਹੁੰਦਾ ਐਨੀਮਲ ਪਸ਼ੂ ਪਾਲਣ ਵਿਭਾਗ ਨੂੰ। ਇਸ ਬਿਮਾਰੀ ਦਾ ਕੋਈ ਇਲਾਜ ਜਾਂ ਕੋਈ ਟੀਕਾ ਨਹੀਂ ਹੈ, ਜਿਹਦੇ ਕਰਕੇ ਕਿ ਬਚਾਅ ਤੇ ਰੋਕਥਾਮ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸੋ ਬਚਾਅ ਦੇ ਲਈ ਫਾਰਮ ਦੇ ਉੱਪਰ ਘੱਟ ਤੋਂ ਘੱਟ ਆਵਾਜਾਈ ਹੋਣੀ ਚਾਹੀਦੀ ਹੈ, ਕੋਈ ਵੀ ਬਾਹਰਲਾ ਬੰਦਾ ਨਹੀਂ ਆਉਣਾ ਚਾਹੀਦਾ, ਬਾਹਰਲੇ ਪਸ਼ੂ ਜਿਹੜੇ ਆ ਉਹ ਫਾਰਮ ਦੇ ਉੱਪਰ ਘੱਟ ਤੋਂ ਘੱਟ ਆਉਣ। ਅਵਾਰਾ ਜਿਹੜੇ ਪਸ਼ੂ ਨੇ, ਅਵਾਰਾ ਸੂਰ ਨੇ, ਉਹਨਾਂ ਦੇ ਸੰਪਰਕ ਦੇ ਵਿੱਚ ਆਪਣੇ ਫਾਰਮ ਦੇ ਸੂਰਾਂ ਨੂੰ ਬਚਾ ਕੇ ਰੱਖੋ, ਉਹਨਾਂ ਦੇ ਸੰਪਰਕ ਵਿੱਚ ਨਾ ਆਉਣ। ਇਸ ਤੋਂ ਇਲਾਵਾ ਜਿਹੜੇ ਤੁਸੀਂ ਸ਼ੈੱਡ ਦੇ ਅੰਦਰ ਜਿਹੜਾ ਜਿਹੜੇ ਵੀ ਵਰਕਰਸ ਨੇ ਉਹ ਡੈਡੀਕੇਟਿਡ ਵਰਕਰਸ ਹੋਣੇ ਚਾਹੀਦੇ ਨੇ, ਮਤਲਬ ਉਹੀ ਜਿਹੜੇ ਬੰਦੇ ਸ਼ੈੱਡ ਦੇ ਅੰਦਰ ਕੰਮ ਕਰ ਰਹੇ ਸਿਰਫ ਉਹੀ ਕੰਮ ਕਰਨ, ਇਹ ਨਹੀਂ ਕਿ ਹਰ ਰੋਜ਼ ਬੰਦੇ ਬਦਲ ਰਹੇ ਆ।
ਫਿਰ ਜਿਹੜੇ ਕੱਪੜੇ ਨੇ ਉਹਨਾਂ ਨੂੰ ਡਿਸਇਨਫੈਕਟ ਕਰਨਾ, ਉਹਨਾਂ ਨੂੰ ਰੋਗਾਣੂ ਰਹਿਤ ਕੱਪੜੇ ਜਿਹੜੇ ਆ ਜਾਂ ਗਮ ਬੂਟਸ ਜਿਹੜੇ ਪਾ ਕੇ ਆਉਣੇ ਨੇ। ਫਾਰਮ ਦੇ ਉੱਪਰ ਨਾ ਇੱਕ ਐਂਟਰੀ, ਜਿੱਥੋਂ ਐਂਟਰ ਕਰਨਾ, ਜਿੱਥੋਂ ਫਾਰਮ ਦੇ ਅੰਦਰ ਦਾਖਲ ਕਰਨਾ ਤੇ ਜਿੱਥੋਂ ਬਾਹਰ ਜਾਣਾ, ਉੱਥੇ ਫੁੱਟ ਬਾਥ ਜਿਹੜੇ ਆ, ਜਿਹਦੇ ਵਿੱਚ ਅਸੀਂ ਚੂਨੇ ਦਾ ਘੋਲ ਵੀ ਕਹਿ ਦਿੰਦੇ ਆ, ਉਹ ਲਗਾ ਕੇ ਰੱਖੋ, ਤਾਂ ਕਿ ਜਿਹੜੇ ਬੂਟ ਤੁਸੀਂ ਜਿਹੜੇ ਜਦੋਂ ਪੈਰ ਰੱਖਦੇ ਹੋ ਫਾਰਮ ਦੇ ਅੰਦਰ ਐਂਟਰ ਕਰਨ ਤੋਂ ਪਹਿਲਾਂ, ਤਾਂ ਉਹ ਜਿਹੜੇ ਫੁੱਟ ਬਾਥ ਨੇ ਉਹਦੇ ਵਿੱਚ ਡਿਪ ਕਰਕੇ ਜਾਣ, ਉਹਦੇ ਵਿੱਚ ਡੁਬੋ ਕੇ ਅੱਛੀ ਤਰ੍ਹਾਂ ਫੇਰ ਅੱਗੇ ਜਾਣ। ਇਸ ਤੋਂ ਇਲਾਵਾ ਜਿਹੜੇ ਕੋਈ ਫੀਡ ਵਾਲੇ ਟਰੱਕ ਆਉਂਦੇ ਨੇ ਜਾਂ ਪਸ਼ੂ ਨੂੰ ਢੋਆ ਢੁਆਈ ਲਈ ਜਿਹੜੇ ਅਸੀਂ ਸਾਧਨ ਵਰਤਦੇ ਹਾਂ, ਉਹਨਾਂ ਦੇ ਵੀ ਟਾਇਰ ਜਿਹੜੇ ਨੇ ਉਹ ਫੁੱਟ ਬਾਥ ਦੇ ਵਿੱਚ ਦੀ ਡੁਬੋ ਕੇ ਉਹਨਾਂ ਨੂੰ ਡਿਸਇਨਫੈਕਟ ਕਰਕੇ ਫੇਰ ਅੰਦਰ ਜਾਣਾਗਾ। ਇੱਕ ਹੋਰ ਗੱਲ ਹੁੰਦੀ ਹੈ ਕਿ ਜਦੋਂ ਵੀ ਅਸੀਂ ਸੂਰਾਂ ਨੂੰ ਫੀਡ ਦਿੰਨੇ ਹਾਂ ਤਾਂ ਕਈ ਵਾਰ ਕੀ ਹੁੰਦਾ ਹੈਗਾ, ਅਸੀਂ ਬਚਿਆ ਖੁਚੀ ਚੀਜ਼ ਜਿਹੜੀ ਆ ਉਹ ਲਿਆ ਕੇ ਪਾ ਦਿੰਨੇ ਹਾਂ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਇਹਤਿਆਤ ਇਹ ਰੱਖਣਾ ਚਾਹੀਦਾ ਹੈ ਕਿ ਜਿਹੜੀ ਫੀਡ ਹੈ ਉਹ ਮਤਲਬ ਉਹਦੇ ਵਿੱਚ ਕੋਈ ਵੀ ਸੂਰ ਦੇ ਮੀਟ ਦਾ ਪਦਾਰਥ ਜਿਹੜਾ ਗਾ ਬਣਿਆ ਹੋਇਆ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਵੀ ਇੱਕ ਬਿਮਾਰੀ ਦਾ ਸਰੋਤ ਹੁੰਦਾ ਹੈ। ਜਿਹੜੀ ਇਹ ਵਾਇਰਸ ਹੁੰਦੀ ਹੈ ਨਾ, ਇਹ ਇਹ ਜਿਹੜੀ ਵਿਸ਼ਾਣੂ ਹੈ ਜਿਹੜਾ ਬਿਮਾਰੀ ਕਰਦਾ ਹੈ, ਇਹ ਸ਼ੈੱਡ ਦੇ ਵਿੱਚ ਬਹੁਤ ਲੰਬੇ ਸਮੇਂ ਲਈ ਰਹਿ ਸਕਦਾ ਹੈ, ਚਾਰ ਮਹੀਨਿਆਂ, ਕੁਝ ਹਫ਼ਤਿਆਂ ਤੋਂ ਲੈ ਕੇ ਮਹੀਨਿਆਂ ਤੱਕ। ਜੇ ਖੁਦਾ ਨਾ ਖਾਸਤਾ ਮਹਾਮਾਰੀ ਆ ਜਾਂਦੀ ਹੈ ਤਾਂ ਉਸ ਸਿਨੇਰੀਓ ਦੇ ਵਿੱਚ, ਉਸ ਕੰਡੀਸ਼ਨ ਦੇ ਵਿੱਚ ਕਿਸਾਨ ਵੀਰਾਂ ਨੂੰ ਚਾਹੀਦਾ ਹੈ ਕਿ ਉਹ ਲੱਛਣ ਵੇਖਣ। ਜੇ ਉਹਨਾਂ ਨੂੰ ਲੱਛਣ ਦਿਸਦੇ ਨੇ ਬਿਮਾਰੀ ਦੇ, ਜਿਹੜੇ ਕਿ ਮੈਂ ਹੁਣੇ ਤੁਹਾਨੂੰ ਦੱਸੇ, ਤਾਂ ਫਿਰ ਉਸ ਕੰਡੀਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਜਿਹੜਾ ਨਿਕਟਤਮ, ਜਿਹੜਾ ਸਭ ਤੋਂ ਨੇੜਲਾ ਵੈਟਨਰੀ ਡਾਕਟਰ ਸਾਹਿਬ ਹੋਣਗੇ ਤੁਹਾਡੇ, ਉਹਨਾਂ ਨੂੰ ਇਨਫੋਰਮ ਕਰੋ, ਉਹਨਾਂ ਨੂੰ ਬੁਲਾਓ ਤੇ ਆਵਾਜਾਈ ਬਿਲਕੁਲ ਬੰਦ ਕਰ ਦਿਓ। ਇੱਕ ਕਿਸਮ ਦਾ ਜਿਵੇਂ ਅਸੀਂ ਕਹਿੰਦੇ ਹਾਂ ਜਿੰਦਾ ਲਾਤਾ, ਲੋਕਡਾਊਨ ਲਾਤਾ, ਉਸ ਤਰ੍ਹਾਂ ਹੋਣਾ ਚਾਹੀਦਾ। ਆਵਾਜਾਈ ਬਿਲਕੁਲ ਬੰਦ, ਕੋਈ ਸੂਰ ਬਾਹਰੋਂ ਅੰਦਰ ਨਹੀਂ ਆਣੇ, ਅੰਦਰਲੇ ਜਿਹੜੇ ਸੂਰ ਜਾਂ ਵਰਕਰਸ ਆ ਉਹ ਬਾਹਰ ਨਹੀਂ ਜਾਣੇ ਚਾਹੀਦੇ। ਫਿਰ ਜਦੋਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਆ ਜਾਂਦਾ ਤਾਂ ਵਿਧੀਵੱਧ ਤਰੀਕੇ ਦੇ ਨਾਲ ਜਿੰਨੇ ਜਾਨਵਰ ਨੇ ਤੁਹਾਡੇ ਸ਼ੈੱਡ ਦੇ, ਜਿੰਨੇ ਪਸ਼ੂ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਮਾਰ ਦੇਣਾ ਵਿਧੀਵੱਧ ਤਰੀਕੇ ਨਾਲ ਤੇ ਉਹਨਾਂ ਨੂੰ ਡੂੰਘੇ ਦਬਾਉਣਾ ਗਾ। ਘੱਟ ਤੋਂ ਘੱਟ ਦੋ ਤਿੰਨ ਫੁੱਟ ਜਿਹੜਾ ਗਾ ਅਸੀਂ ਉਹਨਾਂ ਨੂੰ ਅੰਦਰ ਦਬਾਉਣਾ ਤੇ ਉੱਪਰ ਚੂਨਾ ਪਾਉਣਾ, ਕਿਉਂਕਿ ਜੇ ਥੋੜ੍ਹਾ ਜਿਹਾ ਉੱਪਰ ਦਬਾਵਾਂਗੇ ਤਾਂ ਫਿਰ ਕੀ ਹੁੰਦਾ ਹੈਗਾ ਕਿ ਕੁੱਤੇ ਉਹਨੂੰ ਬਾਹਰ ਕੱਢ ਕੇ ਫਿਰ ਅੱਗੇ ਬਿਮਾਰੀ ਫੈਲਾ ਸਕਦੇ ਨੇ। ਜਦੋਂ ਤੁਸੀਂ ਆਪਦੇ ਮਰੇ ਹੋਏ ਪਸ਼ੂ ਚਕਵਾ ਤੇ ਸ਼ੈੱਡ ਦੇ ਉੱਤੋਂ, ਤੇ ਉਹ ਜਿਹੜਾ ਸ਼ੈੱਡ ਨੂੰ, ਫਾਰਮ ਨੂੰ ਤੁਸੀਂ ਡਿਸਇਨਫੈਕਟ ਕਰਨਾ, ਰੋਗਾਣੂ ਰਹਿਤ ਕਰਨਾ ਬਹੁਤ ਜ਼ਰੂਰੀ ਹੈ। ਸੋ ਉਸ ਦੇ ਲਈ ਤੁਸੀਂ ਬਲੀਚ ਜਾਂ ਫਰਨੈਲ ਦਾ ਘੋਲ ਜਿਹੜਾ ਗਾ ਉਹ ਛਿੜਕਾਅ ਕਰ ਸਕਦੇ ਹੋ ਤੇ ਕਾਸਟਿਕ ਸੋਡਾ ਵੀ ਹੁੰਦਾ, ਹਾਲਾਂਕਿ ਉਹ ਕਰੋਸਿਵ ਹੁੰਦਾ ਹੈਗਾ, ਥੋੜ੍ਹਾ ਜਿਹਾ ਉਹ ਲੱਗਦਾ ਹੈਗਾ, ਬਟ ਉਹ ਇਫੈਕਟਿਵ ਬਹੁਤ ਹੈਗਾ। ਕਾਸਟਿਕ ਸੋਡੇ ਦਾ ਵੀ ਸਪਰੇਅ ਕਰਵਾ ਸਕਦੇ ਹੋ। ਤੇ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਦੇਣਾ ਹੈ ਕਿ ਜਦੋਂ ਤੁਸੀਂ ਖਾਲੀ ਕੀਤਾ ਸ਼ੈੱਡ ਤੇ ਉਸ ਤੋਂ ਲਗਭਗ ਤਿੰਨ ਮਹੀਨੇ, ਘੱਟ ਤੋਂ ਘੱਟ ਤਿੰਨ ਮਹੀਨੇ ਉਹਦੇ ਵਿੱਚ ਕੋਈ ਵੀ ਨਵੇਂ ਪਸ਼ੂ ਤੁਸੀਂ ਨਾ ਵਾੜੋ, ਕਿਉਂਕਿ ਉਹਦੇ ਵਿੱਚ ਫਿਰ ਵਾਇਰਸ ਨੂੰ ਜਾਂਦੇ ਜਾਂਦੇ ਟਾਈਮ ਲੱਗਦਾ ਔਰ ਜਿਹੜਾ ਤਿੰਨ ਮਹੀਨੇ ਦਾ ਅਸੀਂ ਫੈਲੋ ਪੀਰੀਅਡ ਕਹਿੰਦੇ ਹਾਂ, ਉਹਦੇ ਵਿੱਚ ਬਾਰ-ਬਾਰ ਤੁਸੀਂ ਡਿਸਇਨਫੈਕਟ ਕਰਦੇ ਰਹੋ, ਰੋਗਾਣੂ ਰਹਿਤ ਸਪਰੇਅ ਜਿਹੜੀ ਆ ਉਹ ਕਰਦੇ ਰਹੋ।
ਹੁਣ ਗੱਲ ਆ ਜਾਂਦੀ ਆ ਕਿ ਜਦੋਂ ਕੋਈ ਇਸ ਕਿਸਮ ਦੀ ਕੋਈ ਬਿਮਾਰੀ ਆਉਂਦੀ ਆ ਤਾਂ ਸਾਡੇ ਮਨ ਦੇ ਵਿੱਚ ਇਹ ਵੀ ਆਉਂਦਾ ਕਿ ਅਸੀਂ ਬਚਾਅ ਕਿਉਂ ਨਾ ਕਰ ਸਕੀਏ। ਜਿਵੇਂ ਤੁਸੀਂ ਦੂਸਰੀ ਇੱਕ ਬਿਮਾਰੀ ਹੋਰ ਦੱਸੀ ਸੀ, ਕਲਾਸੀਕਲ ਸਵਾਈਨ ਫੀਵਰ, ਠੀਕ ਹੈ ਜੀ। ਇਹ ਇਹਨਾਂ ਬਿਮਾਰੀਆਂ ਤੋਂ ਜੇ ਬਚਾਅ ਕਰਨਾ ਹੋਏ ਤੇ ਫਿਰ ਅਸੀਂ ਕਿਸ ਤਰੀਕੇ ਨਾਲ ਆਪਣੇ ਪਸ਼ੂਆਂ ਨੂੰ ਪਹਿਲਾਂ ਹੀ ਜਿਹੜਾ ਵਾ ਉਹ ਤੰਦਰੁਸਤ ਰੱਖ ਸਕਦੇ
ਕਲਾਸੀਕਲ ਸਵਾਈਨ ਫੀਵਰ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ ਉਹ ਟੀਕਾਕਰਨ ਕਰਵਾ ਸਕਦੇ ਨੇ। ਜਿੱਦਾਂ ਅਫਰੀਕਨ ਸਵਾਈਨ ਫੀਵਰ ਦੇ ਵਿੱਚ ਕੋਈ ਟੀਕਾ ਉਪਲਬਧ ਨਹੀਂ ਹੈ, ਪਰ ਕਲਾਸੀਕਲ ਸਵਾਈਨ ਫੀਵਰ ਦੇ ਵਿੱਚ ਸਾਡਾ ਇੱਥੇ ਪੰਜਾਬ ਵੈਟਨਰੀ ਵੈਕਸੀਨ ਇੰਸਟੀਚਿਊਟ ਹੈ, ਉਹ ਟੀਕੇ ਪ੍ਰੋਵਾਈਡ ਕਰਦਾ ਹੈ। ਸੋ ਕਿਸਾਨ ਵੀਰ ਡਾਇਰੈਕਟ ਆ ਕੇ ਇੱਥੋਂ ਲੈ ਸਕਦੇ ਨੇ, ਬਟ ਉੱਥੇ ਇੱਕ ਥੋੜ੍ਹਾ ਜਿਹਾ ਧਿਆਨ ਰੱਖਣਾ ਵੀ ਉਹਨਾਂ ਨੂੰ ਇੱਕ ਰਿਕਮੈਂਡੇਸ਼ਨ ਲੈਟਰ, ਜਿਹੜਾ ਉਹਨਾਂ ਦਾ ਨੇੜਲਾ ਵੀਓ ਹੋਊਗਾ ਉਹਦੇ ਤੋਂ ਇੱਕ ਚਿੱਠੀ ਲੈ ਕੇ ਆਉਣੀ ਹੈ ਜਿਹਦੇ ਵਿੱਚ ਮੈਂਸ਼ਨ ਕੀਤਾ ਹੋਵੇ, ਜਿਹਦੇ ਵਿੱਚ ਲਿਖਿਆ ਹੋਵੇ ਕਿ ਇੰਨੇ ਜਾਨਵਰ ਨੇ ਜਿਨ੍ਹਾਂ ਦੇ ਲਈ ਇੰਨੀਆਂ ਡੋਜ਼ਸ ਸਾਨੂੰ, ਔਰ ਬਹੁਤ ਹੀ ਨੋਮੀਨਲ ਪ੍ਰਾਈਸ ਦੇ ਉੱਤੇ ਕਹਿੰਦੇ ਹੁੰਦੇ ਆ, ਬਹੁਤ ਹੀ ਥੋੜ੍ਹੇ ਜਿਹੇ ਪੈਸੇ ਖਰਚ ਕੇ ਕਹਿੰਦੇ ਹੁੰਦੇ ਆ ਉਹ ਟੀਕੇ ਜਿਹੜੇ ਆ ਉਹ ਲੈ ਸਕਦੇ ਨੇ। ਸੋ ਵੈਕਸੀਨੇਸ਼ਨ ਦੇ ਨਾਲ ਜਾਂ ਟੀਕਾਕਰਨ ਦੇ ਨਾਲ ਕਲਾਸੀਕਲ ਸਵਾਈਨ ਫੀਵਰ ਤੋਂ ਅਸੀਂ ਸੂਰਾਂ ਨੂੰ ਬਚਾ ਸਕਦੇ ਹਾਂ।
ਹਾਂ? ਡਾਕਟਰ ਪਵਿੱਤਰ ਕੌਰ ਜੀ, ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਜਿਹੜੀ ਆ ਇਹ ਜਾਣਕਾਰੀ ਦਿੱਤੀ, ਤੇ ਅਸੀਂ ਵੀ ਆਸ ਕਰਦੇ ਹਾਂ ਕਿ ਸਾਡੇ ਜਿਹੜੇ ਸੂਰ ਪਾਲਕ ਵੀਰ ਨੇ ਉਹ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਗੇ ਤੇ ਇਹਨਾਂ ਨੂੰ ਅਪਣਾਉਣਗੇ ਤਾਂ ਕਿ ਅਸੀਂ ਬਿਹਤਰ ਤੇ ਸਿਹਤਮੰਦ ਜਿਹੜਾ ਵਾ ਉਹ ਸੂਰ ਪਾਲਣ ਕਰ ਸਕੀਏ।
Thank you.
ਖੇਤੀ ਦੇ ਨਾਲ-ਨਾਲ ਕਈ ਹੋਰ ਕਿੱਤੇ ਵੀ ਆਪਣੀ ਥਾਂ ਬਣਾ ਰਹੇ ਨੇ। ਸਾਡੇ ਪਸ਼ੂ ਪਾਲਕ ਵੀਰ ਖੇਤੀ ਕਰਨ ਦੇ ਨਾਲ-ਨਾਲ ਪਸ਼ੂ ਵੀ ਪਾਲਦੇ ਨੇ ਤੇ ਨਾਲ ਹੀ ਹੁਣ ਸੂਰ ਪਾਲਣ ਦੇ ਕਿੱਤੇ ਨੂੰ ਵੀ ਪਹਿਲਾਂ ਦੇ ਨਾਲੋਂ ਜ਼ਿਆਦਾ ਅਹਿਮੀਅਤ ਦੇਣ ਲੱਗ ਪਏ ਨੇ। ਤਾਂ ਡਾਕਟਰ ਕੁਲਦੀਪ ਸਿੰਘ ਜੀ ਨੇ ਪਸ਼ੂ ਪਾਲਕਾਂ ਨੂੰ ਹੋਰ ਸੂਰ ਪਾਲਣ ਦੇ ਕਿੱਤੇ ਵੱਲ ਉਤਸ਼ਾਹਿਤ ਕਰਨ ਦੇ ਲਈ ਖਾਸ ਜਾਣਕਾਰੀ ਦਿੱਤੀ ਹੈ, ਜਿਹੜੇ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਜਾਣਕਾਰੀ ਦਿੱਤੀ ਗਈ ਹੈ, ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਸੂਰ ਪਾਲਣ ਦਾ ਕਿੱਤਾ ਇੱਕ ਬਹੁਤ ਹੀ ਲਾਭਕਾਰੀ ਕਿੱਤਾ ਤੇ ਇਸ ਕਿੱਤੇ ਸੰਬੰਧੀ ਜਾਣਕਾਰੀ ਲੈਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਕੁਲਦੀਪ ਸਿੰਘ ਜੀ, ਜਿਹੜੇ ਐਸੋਸੀਏਟ ਡਾਇਰੈਕਟਰ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਕੁਲਦੀਪ ਸਿੰਘ ਜੀ, ਸਵਾਗਤ ਹੈ ਤੁਹਾਡਾ। ਅੱਛਾ ਜੀ, ਅਸੀਂ ਗੱਲ ਕਰੀਏ ਖੇਤੀ ਦੇ ਨਾਲ ਨਾਲ ਸਹਾਇਕ ਧੰਦਿਆਂ ਦੀ ਡਾਕਟਰ ਸਾਹਿਬ, ਸੋ ਕਿਸਾਨ ਵੀਰ ਕਿਹੜੇ ਧੰਦਿਆਂ ਨੂੰ ਅੱਗੇ ਲਿਆਉਣ ਤਾਂ ਕਿ ਉਹਨਾਂ ਦੀ ਆਮਦਨ ਦੇ ਵਿੱਚ ਚੌਖਾ ਮੁਨਾਫਾ ਹੋ ਸਕੇ?
ਚੌਹਾਨ ਸਾਹਿਬ, ਖੇਤੀ ਦੇ ਵਿੱਚ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਸਹਾਇਕ ਧੰਦਾ ਤਾਂ ਬਹੁਤ ਵੱਡਾ ਜਿਹੜਾ ਉਹ ਯੋਗਦਾਨ ਆ, ਕਿਉਂਕਿ ਜੇ ਆਪਾਂ ਖੇਤੀ ਦੇ ਵਿੱਚੋਂ ਆਮਦਨ ਨੂੰ ਵਧਾਉਣਾ ਤਾਂ ਸਾਨੂੰ ਜ਼ਰੂਰੀ ਆ ਵੀ ਖੇਤੀ ਦੇ ਨਾਲ ਨਾਲ ਕੋਈ ਨਾ ਕੋਈ ਸਹਾਇਕ ਧੰਦਾ ਜਿਹੜਾ ਉਹ ਆਪਾਂ ਨੂੰ ਜਿਹੜਾ ਚਾਲੂ ਜਿਹੜਾ ਉਹ ਕਰਨਾ ਪਊਗਾ।
ਹਾਂਜੀ
ਆਮ ਤੌਰ 'ਤੇ ਸਾਡੇ ਕੋਲ ਜਿਹੜੇ ਮੁੱਖ ਸਹਾਇਕ ਧੰਦੇ ਆ, ਜਿਨ੍ਹਾਂ 'ਚੋਂ ਆਪਾਂ ਕਹਿ ਸਕਦੇ ਡੇਅਰੀ ਫਾਰਮਿੰਗ ਆ, ਬੀ ਕੀਪਿੰਗ ਆ, ਮਸ਼ਰੂਮ ਕਲਟੀਵੇਸ਼ਨ ਆ, ਵੀ ਇਸ ਤਰ੍ਹਾਂ ਗੋਟਰੀ ਹੈ।
ਹੂੰ
ਹੁਣ ਜਿਹੜਾ ਸਾਡੇ ਕੋਲ ਅੱਜ ਦੀ ਤਰੀਕ ਦੇ ਵਿੱਚ ਸਾਡੇ ਕੋਲ ਜਿਹੜਾ ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਮੁਨਾਫੇ ਵਾਲਾ ਉਹ ਸੂਰ ਪਾਲਣ ਹੈ, ਕਿਉਂਕਿ ਪਹਿਲੇ ਲੋਕ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ ਸੀਗੇ।
ਮੁਨਾਫੇ ਵਾਲਾ। ਹੂੰ ਹਾਂ,
ਆਪਾਂ ਕੋਈ ਵੀ ਕਿੱਤਾ ਜਦੋਂ ਚਾਰ ਪੈਸੇ ਸਾਨੂੰ ਦੇਣੇ ਸ਼ੁਰੂ ਕਰ ਦਿੰਦੇ ਆ ਤਾਂ ਸਾਡਾ ਉਹਦੇ ਵਿੱਚ ਰੁਚੀ ਵੀ ਜਿਹੜੀ ਆ ਉਹ ਹੋ ਜਾਂਦੀ ਆ।
ਬਣ ਜਾਂਦੀ ਹੈ।
ਸੋ ਇਸ ਟਾਈਮ ਕਹਿ ਲਓ ਵੀ ਕਿਸਾਨਾਂ ਦੀ ਕਾਫੀ ਰੁਚੀ ਜਿਹੜੀ ਆ ਉਹ ਸੂਰ ਪਾਲਣ ਵੱਲ ਜਿਹੜੀ ਆ ਉਹਨਾਂ ਦੀ ਹੋ ਰਹੀ ਆ ਅਤੇ ਬਹੁਤ ਅੱਛਾ ਜਿਹੜਾ ਮੁਨਾਫਾ ਜਿਹੜਾ ਉਸ ਕਿੱਤੇ ਤੋਂ ਜਿਹੜਾ ਉਹ ਕਮਾ ਵੀ ਰਹੇ ਆ।
ਹੂੰ ਡਾਕਟਰ ਸਾਹਿਬ, ਇਸ ਕਿੱਤੇ ਪਾਲਣ ਸੰਬੰਧੀ ਟ੍ਰੇਨਿੰਗ ਕਿਸਾਨ ਵੀਰ ਪਹਿਲਾਂ ਲੈਣਗੇ ਤਾਂ ਹੀ ਮੈਨੂੰ ਲੱਗਦਾ ਅੱਗੇ ਵਧਣਗੇ, ਕਿਉਂਕਿ ਜਦੋਂ ਪਤਾ ਹੀ ਨਹੀਂ ਇਸ ਕੰਮ ਦੇ ਬਾਰੇ ਤਾਂ ਫਿਰ ਉਹ ਕਿਵੇਂ ਕਰਨਗੇ? ਟ੍ਰੇਨਿੰਗ ਕਿੱਥੋਂ ਲੈ ਸਕਦੇ ਆ?
ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਸਭ ਤੋਂ ਪਹਿਲੇ ਤਾਂ ਦੇਖੋ ਜੋ ਵੀ ਆਪਾਂ ਕਿੱਤਾ ਸ਼ੁਰੂ ਕਰਨਾ, ਮੰਨ ਲਓ ਹੁਣ ਪਿਗਰੀ ਫਾਰਮ ਆਪਾਂ ਕਹਿੰਦੇ ਸੂਰ ਪਾਲਣ, ਤਾਂ ਕਿਹੜੀ ਜਿਹੜੀ ਆ ਬਰੀਡ ਆ ਜਿਹੜੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਆ ਕਿਸਾਨ ਜਿਹੜੇ ਆ ਬੜੇ ਉਹਨੂੰ ਸਫਲਤਾ ਨਾਲ ਜਿਹੜੀ ਆ ਉਹਨੂੰ ਪਾਲ ਸਕਦੇ ਆ।
ਹੂੰ ਜੀ। ਹੂੰ
ਸੋ ਉਹਦੇ ਸਾਡੇ ਕੋਲ ਜਿਹੜੀ ਬਰੀਡ ਹੈਗੀ ਆ ਉਹ ਹੈਗੀ ਆ ਲਾਰਜ ਯਾਰਕਸ਼ਾਇਰ ਜਿਹੜੀ ਆ ਸਾਡੇ ਕੋਲ ਬਰੀਡ ਆ, ਜਿਹੜੀ ਆਪਣੇ ਜਿੰਨੇ ਵੀ ਆਪਾਂ ਪੰਜਾਬ ਦੇ ਵਿੱਚ ਮੈਂ ਜਿਹੜਾ ਜ਼ਿਆਦਾਤਰ ਕਿਸਾਨ ਜਿਹੜੇ ਆ ਉਹ ਇਸ ਬਰੀਡ ਨੂੰ ਜਿਹੜਾ ਉਹ ਅਪਣਾ ਰਹੇ ਆ।
ਹੂੰ ਹੂੰ
ਦੇਖੋ ਕੋਈ ਵੀ ਆਪਾਂ ਕਿੱਤਾ ਸ਼ੁਰੂ ਕਰਨਾ ਉਹਦੀ ਕਾਮਯਾਬੀ ਇਹਦੇ 'ਤੇ ਨਿਰਭਰ ਕਰਦੀ ਆ ਵੀ ਸਾਨੂੰ ਉਹਦੇ ਬਾਰੇ ਤਕਨੀਕੀ ਗਿਆਨ ਕਿੰਨਾ ਕੁ ਆ। ਉਹਦੇ ਵਾਸਤੇ ਸਾਨੂੰ ਜਿਹੜੀ ਟ੍ਰੇਨਿੰਗ ਲੈਣੀ ਪਊਗੀ। ਇਹ ਟ੍ਰੇਨਿੰਗ ਜਿਹੜੇ ਪੰਜਾਬ ਦੇ ਵਿੱਚ ਸਾਡੇ ਕੋਲ ਹਰ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ ਸਥਾਪਿਤ ਕੀਤੇ ਆ, ਉੱਥੇ ਸਾਡੇ ਕੋਲ ਐਨੀਮਲ ਹਸਬੈਂਡਰੀ ਦੇ ਜਿਹੜੇ ਮਾਹਰ ਹੈਗੇ ਆ ਉਹਨਾਂ ਤੋਂ ਜਿਹੜੀ ਇਹ ਟ੍ਰੇਨਿੰਗ ਆ ਇਸ ਕਿੱਤੇ ਦੀ ਲਾਉਂਦੇ ਆ।
ਹੂੰ ਹੂੰ
ਸੋ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਟ੍ਰੇਨਿੰਗ ਲੈ ਸਕਦੇ ਆ। ਫਿਰ ਸਾਡੇ ਕੋਲ Guru Angad Dev University Animal Sciences Ludhiana ਹੈ, ਕਿ ਉਹ ਤਾਂ ਜ਼ਿਆਦਾ ਆਪਾਂ ਕਹਿ ਸਕਦੇ ਵੀ ਸਾਰਾ ਇਸ ਕਿੱਤੇ ਨਾਲ ਉਹਨਾਂ ਦਾ ਜ਼ਿਆਦਾ ਖੋਜ ਵੀ ਕਰਦੀ ਆ।
ਹੂੰ ਜੀ।
ਸੋ ਉਹਦੇ ਵਿੱਚ ਉੱਥੋਂ ਆਪਾਂ ਟ੍ਰੇਨਿੰਗ ਜਿਹੜੀ ਆ ਉਹ ਲੈ ਸਕਦੇ ਹਾਂ। ਇਸ ਤੋਂ ਇਲਾਵਾ ਸਾਡੇ ਜਿਹੜੇ ਆ ਭਾਰਤ ਆਪਣੇ ਪੰਜਾਬ ਸਰਕਾਰ ਦੇ ਜਿਹੜਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਆ ਉਹਨਾਂ ਦੇ ਕੁਛ ਫਾਰਮ ਵੀ ਉਹਨਾਂ ਨੇ ਸਥਾਪਿਤ ਕੀਤੇ ਪੰਜਾਬ ਦੇ ਵਿੱਚ।
ਹੂੰ
ਸੋ ਉਹਨਾਂ ਦੇ ਉੱਥੇ ਵੀ ਅਸੀਂ ਜਿਹੜਾ ਜਾਣਕਾਰੀ ਜਿਹੜੀ ਪ੍ਰਾਪਤ ਕਰਕੇ ਇਸ ਕਿੱਤੇ ਨੂੰ ਜਿਹੜਾ ਉਹ ਆਪਾਂ ਸ਼ੁਰੂ ਜਿਹੜਾ ਉਹ ਕਰ ਸਕਦੇ ਹਾਂ।
ਡਾਕਟਰ ਸਾਹਿਬ, ਕਾਫੀ ਮਹਿੰਗਾ ਹੋਣਾ ਇਹ ਕਿੱਤਾ, ਮੈਨੂੰ ਲੱਗਦਾ ਵੀ ਸੂਰ ਕਾਫੀ ਮਹਿੰਗਾ ਆ, ਤੇ ਜਦੋਂ ਬੱਚਾ ਲੈਣਾ ਸੀ ਉਹ ਵੀ ਮਹਿੰਗਾ ਹੀ ਹੋਊਗਾ। ਤਾਂ ਕਿੰਨੇ ਕੁ ਸੂਰਾਂ ਤੋਂ ਜਾਂ ਕਿੰਨੇ ਕੁ ਬੱਚਿਆਂ ਤੋਂ ਕੰਮ ਸ਼ੁਰੂ ਕਰੇ ਕਿਸਾਨ ਵੀਰ ਕੋਈ? ਕਿਤੇ ਐ ਨਾ ਨਾ ਹੋਵੇ ਵੀ ਪਹਿਲਾਂ ਹੀ ਉਹ ਕਿਤੇ ਸੌ ਜਾਨਵਰ ਆ ਜਿਹੜਾ ਉਹ ਲੈ ਆਵੇ ਤੇ ਮੁੜ ਕੇ ਕਿਤੇ ਉਹਨੂੰ ਟ੍ਰੇਨਿੰਗ ਦਾ ਨਾ ਪਤਾ ਲੱਗੇ ਵੀ ਕੀ ਇਹ ਮੈਂ ਕਰਨਾ ਕੀ ਨਹੀਂ ਕਰਨਾ। ਸੋ ਕਿੰਨੇ ਕੁ ਕੰਮ ਤੋਂ ਸ਼ੁਰੂ ਕਰੇ?
ਚੌਹਾਨ ਸਾਹਿਬ, ਜਿੱਦਾਂ ਪਹਿਲੇ ਦੱਸਿਆ ਵੀ ਜਿਹੜੀ ਇੱਕ ਤਾਂ ਬਰੀਡ ਜਿਹੜੀ ਹੋ ਗਈ ਹੈ ਲਾਰਜ ਯਾਰਕਸ਼ਾਇਰ ਜਿਹੜੀ ਬਰੀਡ ਆ।
ਹਾਂ, ਉਹੀ ਲਵੇ ਜੀ ਜੀ।
ਫਿਰ ਇਹ ਵੀ ਜਦੋਂ ਵੀ ਆਪਾਂ ਟ੍ਰੇਨਿੰਗ ਲੈਣੇ ਆ, ਕਿਉਂਕਿ ਨਵਾਂ ਕਿੱਤਾ ਹੈ, ਅਸੀਂ ਚਾਹੁੰਦੇ ਕਹਿੰਦੇ ਆ ਵੀ ਦਸ ਕੁ ਜਿਹੜੇ ਆ ਤੁਸੀਂ ਜਾਨਵਰਾਂ ਤੋਂ ਉਹਨੂੰ ਪਹਿਲੇ ਸ਼ੁਰੂ ਕਰੋ, ਹੌਲੀ ਹੌਲੀ ਫਿਰ ਅੱਗੇ ਤੁਸੀਂ ਆਪਾਂ ਵਧਾ ਸਕਦੇ ਹਾਂ।
ਹਾਂ, ਹਾਂ, ਹਾਂ।
ਕਿਉਂਕਿ ਇਹਦੇ ਵਿੱਚ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਵੀ ਇਹ ਕਿੱਤਾ ਬਹੁਤ ਜਲਦੀ ਵੱਧਦਾ, ਕਿਉਂਕਿ ਇੱਕ ਸੂ ਜਿਹੜੀ ਸੂਰਨੀ ਆਪਣੀ ਹੈਗੀ ਆ ਉਹ ਸਾਲ ਦੇ ਵਿੱਚ ਦੋ ਵਾਰੀ ਜਿਹੜੀ ਆ ਉਹ ਸਿਉਂਦੀ ਹੈ, ਅਤੇ ਇੱਕ ਵਾਰੀ ਜਿਹੜੇ ਆਪਾਂ ਉਹ ਇੱਕ ਕਹਿ ਲਓ ਵੀ ਦਸ ਬੱਚਿਆਂ ਤੱਕ ਜਿਹੜਾ ਉਹ ਇੱਕ ਸੂਏ ਦੇ ਵਿੱਚ ਜਿਹੜਾ ਬੱਚੇ ਜਿਹੜੀ ਆ ਉਹ ਦਿੰਦੀ ਆ।
ਹੂੰ ਹਾਂ
ਸੋ ਇਹਦਾ ਵਾਧਾ ਜਿਹੜਾ ਬਹੁਤ ਜ਼ਿਆਦਾ ਹੈ।
ਹੂੰ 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 ਹੂੰ
ਦੂਜਾ ਇਹ ਵੀ ਜਦੋਂ ਸੂਰਨੀ ਆ ਉਹ ਦੋ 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 ਕੁ ਮਹੀਨੇ ਜਿਹੜੇ ਆ ਉਹ ਬੱਚੇ ਦੇ ਨਾਲ ਰਹਿੰਦੀ ਆ। ਉਸ ਬਾਅਦ ਆਪਾਂ ਬੱਚੇ ਨੂੰ ਅਲੱਗ ਜੋ ਫੀਡ ਕਰਕੇ ਤਾਂ ਸੱਤ ਮਹੀਨਿਆਂ ਦੇ ਵਿੱਚ ਜਿਹੜਾ ਉਹ ਹੈਗਾ ਬੱਚਾ ਉਹ ਇੱਕ ਕੁਇੰਟਲ ਦਾ ਹੋ ਜਾਂਦਾ।
ਮਤਲਬ ਬਹੁਤ ਜ਼ਿਆਦਾ ਇਹਦਾ ਵਾਧਾ ਜਿਹੜਾ ਉਹ ਹੈ। ਸੋ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਦੋ ਵਾਰੀ ਸੂੰਦੀ ਆ ਤੇ ਦਸ ਦਾ ਬੱਚੇ, ਤੇ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਇਹਨਾਂ ਦਾ ਵਾਧਾ ਉਹ ਉਹ ਹੁੰਦਾ ਜਿਹੜਾ ਹੈ।
ਡਾਕਟਰ ਸਾਹਿਬ, ਕਾਫੀ ਮਹਿੰਗਾ ਆ ਕਿੱਤਾ, ਕੀ ਕਹਿਣਾ ਚਾਹੋਗੇ? ਕੋਈ ਸਬਸਿਡੀ ਜਾਂ ਕੋਈ ਮਾਲੀ ਸਹਾਇਤਾ ਕੋਈ ਪੰਜਾਬ ਸਰਕਾਰ ਦੇ ਵੱਲੋਂ ਜਾਂ ਯੂਨੀਵਰਸਿਟੀ ਦੇ ਵੱਲੋਂ ਜਾਂ ਕੋਈ ਕਿਸਾਨ ਵੀਰਾਂ ਨੂੰ ਇਹੋ ਜਿਹੀ ਮਦਦ ਕੀਤੀ ਜਾਂਦੀ ਹੈ?
ਦੇਖੋ, ਪੰਜਾਬ ਸਰਕਾਰ ਦੀਆਂ ਸਬਸਿਡੀ ਸਕੀਮਾਂ ਵੀ ਹੈਗੀਆਂ ਜਿਨ੍ਹਾਂ ਤੋਂ ਕਿਸਾਨ ਜਿਹੜੇ ਆ ਉਹ ਮਾਲੀ ਮਦਦ ਜਿਹੜੀ ਆ ਉਹਨਾਂ ਕੋਲ ਲੈ ਸਕਦੇ ਆ, ਸਬਸਿਡੀ ਲੈ ਸਕਦੇ ਆ।
ਹਾਂ ਜੀ।
ਸੋ ਉਹਦੇ 'ਚ ਜਿਹੜੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਆ ਉਹਦੇ ਨਾਲ ਰਾਬਤਾ ਕਾਇਮ ਕਰਨ ਕਰਨ ਕਿਸਾਨ ਤੇ ਉਹਨਾਂ ਦੇ ਜੋ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ ਪੂਰੀ ਕਰਕੇ ਉਹਨਾਂ ਤੋਂ ਜਿਹੜੀ ਆ ਉਹ ਸਬਸਿਡੀ ਲੈ ਲੈਣ। ਟ੍ਰੇਨਿੰਗ ਪਹਿਲੇ ਜਿੱਦਾਂ ਮੈਂ ਦੱਸਿਆ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਯੂਨੀਵਰਸਿਟੀ ਲੈ ਕੇ ਤੇ ਉਹ ਆਪਣਾ ਸਬਸਿਡੀ ਵਾਸਤੇ ਅਪਲਾਈ ਕਰਕੇ ਆਪਣਾ ਜਿਹੜਾ ਉਹ ਉਹ ਕਰ ਸਕਦੇ। ਦੂਜਾ ਇਹ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਠੀਕ ਆ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹ ਕਿੱਤਾ ਮਹਿੰਗਾ ਹੈ, ਮਹਿੰਗਾ ਤਾਂ ਜਾਨਵਰ ਅੱਜ ਕੱਲ੍ਹ ਮਹਿੰਗੇ ਜ਼ਰੂਰ ਹੈਗੇ ਆ, ਪਰ ਉਸ ਤੋਂ ਬਾਅਦ ਜਿਹੜੇ ਇਹਨਾਂ ਦਾ ਰੱਖ ਰਖਾਅ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਕਿਉਂਕਿ ਇਹ ਜਿਹੜੀ ਫੀਡ ਆ ਉਹ ਤੁਸੀਂ ਆਪਣਾ ਜੋ ਵੀ ਤੁਹਾਡਾ ਵੇਸਟ ਆ, ਕਿਚਨ ਵੇਸਟ, ਉਹਨੂੰ ਆਪਾਂ ਵਰਤ ਸਕਦੇ ਹਾਂ, ਜਾਂ ਜਿਹੜੇ ਮੈਰਿਜ ਪੈਲਸ ਤੋਂ ਜਿਹੜੇ ਆਪਣਾ ਵੇਸਟ ਹੁੰਦਾ ਉਹਨੂੰ ਆਪਾਂ ਕਰ ਸਕਦੇ ਹਾਂ।
ਹੂੰ ਮਹਿੰਗਾ ਨਹੀਂ ਹੈਗਾ।
ਉਹਦੇ ਨਾਲ ਜਿਹੜੀ ਆਪਾਂ ਖੁਰਾਕ ਜਿਹੜੀ ਆ ਕਾਫੀ ਹੱਦ ਤੱਕ ਉਹਦੇ 'ਚੋਂ ਆਪਾਂ ਜਿਹੜੀ ਬਚਤ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਇਹਦੇ ਨਾਲ ਸੂਰ ਪਾਲਣ ਦੇ ਕਿੱਤੇ ਨਾਲ ਛੋਟਾ ਜਿਹਾ ਮਤਲਬ ਪੌਂਡ ਬਣਾ ਕੇ ਕਈ ਕਿਸਾਨ ਵੀਰਾਂ ਨੇ ਮੱਛੀਆਂ ਰੱਖੀਆਂ ਹੋਈਆਂ, ਕਹਿੰਦੇ ਵੇਸਟ ਆ ਜਿਹੜੀ ਇਹਦੀ ਸੂਰ ਦੀ ਵੇਸਟ ਆ ਜਿਹੜੀ ਉਹ ਮੱਛੀਆਂ ਦੇ ਕੰਮ ਆ ਜਾਂਦੀ ਹੈ, ਇਹ ਵੀ ਹੈ ਇਦਾਂ ਦਾ ਕੁਝ?
ਬਿਲਕੁਲ, ਹਾਂ ਬਿਲਕੁਲ। ਦੇਖੋ ਚੌਹਾਨ ਸਾਹਿਬ, ਜਿਹੜੀ ਇਹਨਾਂ ਦੀ ਵੇਸਟ ਆ ਉਹਨੂੰ ਆਪਾਂ ਕਈ ਤਰੀਕੇ ਨਾਲ ਵਰਤ ਸਕਦੇ ਹਾਂ।
ਹੂੰ
ਜੇ ਆਪਾਂ ਪੌਂਡ ਰੱਖਿਆ, ਪੌਂਡ ਦੇ ਵਿੱਚ ਤੁਹਾਡਾ ਜਿਹੜੇ ਆ ਉਹਦੀ ਜਿੰਨਾ ਵੀ ਵੇਸਟ ਹੈਗੀ ਆ ਉਹ ਪੌਂਡ 'ਚ ਜਾਏਗੀ, ਪੌਂਡ 'ਚ ਤੁਹਾਡੀ ਮੱਛੀਆਂ ਰੱਖੀਆਂ, ਤੁਸੀਂ ਮੱਛੀਆਂ ਪਾਲ ਸਕਦੇ ਹੋ। ਉਸ ਤੋਂ ਇਲਾਵਾ ਜਿਹੜੇ ਆ ਉਹ ਪਾਣੀ ਨੂੰ ਆਪਾਂ ਖੇਤੀ ਵਾਸਤੇ ਯੂਜ਼ ਵਰਤ ਸਕਦੇ ਹਾਂ।
ਹੂੰ
ਤਾਂ ਤੁਸੀਂ ਇਹ ਲਓ ਵੀ ਕਿੰਨੇ ਉਹਦੇ 'ਚ ਤੱਤ ਹੋਣਗੇ। ਆਪਾਂ ਖੇਤ ਜਿਹੜੀ ਆ ਖੇਤੀ ਦੇ ਵਿੱਚੋਂ ਪਾਣੀ ਨੂੰ ਵਰਤ ਕੇ ਆਪਾਂ ਜਿਹੜੀ ਖਾਦਾਂ ਦੀ ਜਿਹੜੀ ਆ ਆਪਾਂ ਵਰਤੋਂ ਆ ਉਹ ਆਪਾਂ ਫਸਲਾਂ ਦੇ ਵਿੱਚ ਘਟਾ ਸਕਦੇ ਹਾਂ, ਉਹ ਵੀ ਸਾਨੂੰ ਇੱਕ ਮੁਨਾਫਾ ਹੈ।
ਡਾਕਟਰ ਕੁਲਦੀਪ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਸੂਰ ਪਾਲਣ ਦੇ ਕਿੱਤੇ ਸੰਬੰਧੀ। ਉਮੀਦ ਕਰਦਾ ਕਿਸਾਨ ਵੀਰ ਤੁਹਾਡੀਆਂ ਗੱਲਾਂ ਤੇ ਜ਼ਰੂਰ ਵਿਚਾਰ ਕਰਨਗੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰੋ, ਸੂਰ ਪਾਲਣ ਦੇ ਕਿੱਤੇ ਤੋਂ ਘੱਟ ਖਰਚੇ ਵਿੱਚ ਵੱਧ ਮੁਨਾਫਾ ਕਮਾਇਆ ਜਾ ਸਕਦਾ ਹੈ। ਇਸ ਕਰਕੇ ਕਈ ਪਸ਼ੂ ਪਾਲਕ ਵੀਰ ਇਸ ਕਿੱਤੇ ਨੂੰ ਅਪਣਾ ਰਹੇ ਨੇ। ਤਾਂ ਸੂਰਾਂ ਨੂੰ ਹੋਣ ਵਾਲੀਆਂ ਬਿਮਾਰੀਆਂ, ਕਾਰਨ ਅਤੇ ਇਲਾਜ, ਇਸੇ ਹੀ ਵਿਸ਼ੇ ਤੇ ਬਜਿੰਦਰ ਸਿੰਘ ਜਿਹੜੇ ਕਿ ਇੱਕ ਸਫਲ ਸੂਰ ਪਾਲਕ ਨੇ, ਉਹਨਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਇਹ ਸਫਲ ਸੂਰ ਪਾਲਕ ਵੀਰ ਫਤਿਹਗੜ੍ਹ ਸਾਹਿਬ ਦੇ ਨਿਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕਹਿਣਾ ਹੈ ਇਸ ਤਜਰਬੇਕਾਰ ਸੂਰ ਪਾਲਕ ਵੀਰ ਦਾ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਇਸੇ ਪ੍ਰੋਗਰਾਮ ਦੇ ਵਿੱਚ ਹੁਣ ਸਾਡੇ ਨਾਲ ਨੇ ਇੱਕ ਇਹੋ ਜਿਹੇ ਨੌਜਵਾਨ ਕਿਸਾਨ ਵੀਰ ਜਿਨ੍ਹਾਂ ਨੇ ਸੂਰ ਪਾਲਣ ਦਾ ਕਿੱਤਾ ਬੜੇ ਵੱਡੇ ਪੱਧਰ ਤੇ ਕੀਤਾ ਹੋਇਆ। ਇਹਨਾਂ ਤੋਂ ਹੁਣ ਆਪਾਂ ਜਾਣਕਾਰੀ ਲਵਾਂਗੇ ਕਿ ਇਸ ਕਿੱਤੇ ਦੇ ਵਿੱਚ ਜੇਕਰ ਬਿਮਾਰੀਆਂ ਆਉਂਦੀਆਂ ਨੇ ਤਾਂ ਉਹਨਾਂ ਦੀ ਰੋਕਥਾਮ ਫਿਰ ਇਹ ਕਿਵੇਂ ਕਰਦੇ ਆ।
ਮੇਰਾ ਨਾਮ ਬਾਜਿੰਦਰ ਸਿੰਘ ਆ, ਮੇਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੇਰਾ ਪਿੰਡ ਫਤਿਹਪੁਰ ਜੱਟਾਂ। ਕੰਮ ਸਟਾਰਟ ਕੀਤਾ ਸੀ ਦੋ ਹਜ਼ਾਰ ਵੀਹ ਦੇ ਵਿੱਚ ਅਤੇ ਅੱਜ ਮੈਨੂੰ ਤਕਰੀਬਨ ਪੰਜ ਸਾਲ ਹੋ ਗਏ ਲਾਈਨ ਦੇ ਵਿੱਚ ਪਏ ਨੂੰ ਅਤੇ ਬਹੁਤ ਵਧੀਆ ਮਤਲਬ ਕੰਮ ਚੱਲ ਰਿਹਾ ਇਸ ਟਾਈਮ।
ਜੀ। ਹੂੰ। ਅੱਛਾ ਅੱਛਾ ਬਾਜਿੰਦਰ ਸਿੰਘ ਜੀ, ਤੁਸੀਂ ਇਸ ਕੰਮ ਵੱਲ ਨੂੰ ਮੁੜੇ ਕਿਤੋਂ, ਫਿਰ ਸੇਧ ਲਈ, ਕਿੱਦਾਂ ਤੁਹਾਨੂੰ ਲੱਗਿਆ ਵੀ ਮੈਂ ਖੇਤੀ ਦੇ ਨਾਲ ਨਾਲ ਇੱਧਰ ਨੂੰ ਮੁੜਾਂ?
ਅਸੀਂ ਇਹ ਅਸਲ ਦੇ ਵਿੱਚ ਦੇਖਿਆ ਸੀ, ਮੰਨ ਲਾ ਕਿ ਇਹਦੇ ਵਿੱਚ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ, ਮੰਨ ਲਾ ਕਿ ਇੱਕ ਸੂਰੀ ਬੱਚੇ ਕਾਫੀ ਦਿੰਦੀ ਆ, ਵੀ ਹੈ ਕੋਈ ਪ੍ਰੋਫਿਟ ਵਾਲਾ ਮੰਨ ਲਾ ਧੰਦਾ ਹੈਗਾ ਇਹ।
ਜੀ।
ਅਤੇ ਉਸ ਕਰਕੇ ਫਿਰ ਅਸੀਂ ਵੀਹ ਦੇ ਵਿੱਚ ਮੰਨ ਲਾ ਕਿ ਫਾਰਮ ਪਾਇਆ ਸੀ ਅਤੇ ਉਹਦੇ ਥੋੜ੍ਹੇ ਕੁ ਟਾਈਮ ਬਾਅਦ, ਤਿੰਨ ਕੁ ਮਹੀਨੇ ਬਾਅਦ ਅਸੀਂ ਜਾਨਵਰ ਪਾਲੇ ਸੀ।
ਸ਼ੁਰੂ ਕਰਨ ਲੱਗੇ ਧੰਦਾ ਇਹ ਨਹੀਂ ਲੱਗਿਆ ਵੀ ਯਾਰ ਲੋਕ ਸੂਰਾਂ ਵਾਲੇ ਕਹਿਣਗੇ, ਕਿਉਂਕਿ ਆਮ ਤੌਰ ਤੇ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੇ ਜਿਹੜੇ ਇਹੀ ਇਸੇ ਕਰਕੇ ਨਹੀਂ ਇਹ ਧੰਦਾ ਸ਼ੁਰੂ ਕਰਦੇ ਕਿ ਯਾਰ ਸੂਰਾਂ ਵਾਲੇ ਵੱਜਣ ਲੱਗ ਜਾਣਗੇ।
ਬਹੁਤ ਅੱਜ ਦੇ ਟਾਈਮ ਲੋਕ ਬਹੁਤ ਕਾਫੀ ਕਹਿੰਦੇ ਆ, ਪਰ ਜਿਹੜੀ ਚੀਜ਼ ਦੇ ਵਿੱਚ ਚਾਰ ਪੈਸੇ ਹੋਣ, ਆਪਾਂ ਨੂੰ ਪਤਾ ਵੀ ਉਹ ਆਪਾਂ ਨੂੰ ਜਿਹੜਾ ਆਪਾਂ ਨੇ ਕੰਮ ਕੀਤਾ ਉਹ ਆਪਾਂ ਨੂੰ ਚਾਰ ਪੈਸੇ ਛੱਡ ਰਿਹਾ, ਫਿਰ ਲੋਕਾਂ ਦੀ ਬੰਦਾ ਸੁਣਨੀ ਬੰਦ ਕਰ ਦਿੰਦਾ ਜੀ।
ਹਾਂ, ਬਿਲਕੁਲ। ਅੱਛਾ, ਤੁਸੀਂ ਹੁਣ ਇਸ ਵੇਲੇ ਕਿੰਨੇ ਕੁ ਜਾਨਵਰ ਨੇ ਤੇ ਕਿੱਦਾਂ ਦਾ ਉਹਨਾਂ ਦਾ ਰੱਖ ਰਖਾਵਾ, ਕਿੰਨਾ ਕੁ ਵੱਡਾ ਸ਼ੈੱਡ ਹੈ, ਥੋੜ੍ਹਾ ਜਿਹਾ ਸਾਨੂੰ ਇਹ ਵੀ ਜਾਣਕਾਰੀ ਦਿਓ।
ਮੇਰੇ ਪਾਸ ਸੱਠ ਬਾਈ ਤੀਹ ਦਾ ਸ਼ੈੱਡ ਆ ਅਤੇ ਤਕਰੀਬਨ ਮੇਰੇ ਪਾਸ ਸੌ ਐਨੀਮਲ ਹੈ ਇਸ ਟਾਈਮ ਅਤੇ ਮੰਨ ਲਾ ਕਿ ਮੈਂ ਡਰਾਈ ਫੀਡ 'ਤੇ ਕੰਮ ਕਰਦਾ, ਸਵੇਰੇ ਸ਼ਾਮ ਫੀਡ ਪਾਉਣੀ ਹੈ, ਦੋਹੇ ਟਾਈਮ ਮੰਨ ਲਾ ਕਿ ਫਾਰਮ ਧੋਣਾ ਅਤੇ ਉਹਦੇ ਵਿੱਚ ਜਿਹੜੀਆਂ ਹੁਣ ਆਪਣੇ ਬਿਮਾਰੀਆਂ ਆ ਰਹੀਆਂ, ਅਸੀਂ ਹਫ਼ਤੇ ਦੇ ਵਿੱਚ ਦੋ ਵਾਰ ਸਪਰੇਅ ਕਰਦੇ ਹਾਂ ਫਾਰਮ ਦੇ ਵਿੱਚ।
ਹੂੰ। ਜੀ। ਅੱਛਾ ਜੀ। ਹੂੰ। ਹੂੰ। ਸੂਰਾਂ ਨੂੰ ਬਿਮਾਰੀਆਂ ਅੱਜ ਕੱਲ੍ਹ ਜਿਵੇਂ ਕਹਿ ਲਈਏ ਆਪਾਂ ਬਰਸਾਤ ਦੀ ਰੁੱਤ ਹੈ, ਲੱਗ ਜਾਂਦੀਆਂ ਹੋਣੀਆਂ ਨੇ, ਕਿਹੜੀ ਕਿਹੜੀ ਬਿਮਾਰੀ ਇਹਨਾਂ ਦਿਨਾਂ ਦੇ ਵਿੱਚ ਲੱਗ ਜਾਂਦੀ ਹੈ?
ਹਾਂਜੀ, ਦੋ ਮੰਨ ਲਾ ਕਿ ਮੇਨ ਬਿਮਾਰੀਆਂ ਦੋ ਆ, ਇੱਕ ਆਪਣੇ ਐਫ ਐਮ ਡੀ, ਇੱਕ ਕਲਾਸਿੰਗ ਸੈ ਫੀਵਰ।
ਜੀ। ਹੂੰ। ਹੂੰ।
ਹੁਣ ਕਲਾਸਿੰਗ ਸੈ ਫੀਵਰ ਦੀ ਮੰਨ ਲਾ ਕਿ ਡੈੱਡ ਵਾਇਰਸ ਵਾਲੀ ਵੈਕਸੀਨੇਸ਼ਨ ਮੰਨ ਲਾ ਮਿਲਣ ਲੱਗ ਗਈ।
ਹੂੰ।
ਉਹ ਮੰਨ ਲਾ ਸਾਡੀ ਕਮੇਟੀ ਨੇ ਬਹੁਤ ਉਪਰਾਲਾ ਕੀਤਾ ਅਤੇ ਮੰਤਰੀ ਸਾਹਿਬ ਨੂੰ ਕਹਿ ਕੇ ਅਤੇ ਮੰਨ ਲਾ ਕਿ ਹੁਣ ਸਾਨੂੰ ਉਹ ਵੈਕਸੀਨੇਸ਼ਨ ਜਿਹੜੀ ਸਾਡੀ ਪਹਿਲਾਂ ਡੈੱਡ ਵਾਇਰਸ ਵਾਲੀ ਬੰਦ ਹੋ ਗਈ ਸੀ, ਉਹ ਸਾਨੂੰ ਹੁਣ ਮਿਲਣੀ ਸਟਾਰਟ ਹੋ ਗਈ।
ਹੂੰ। ਅੱਛਾ ਜੀ।
ਅਤੇ ਐਫ ਐਮ ਡੀ ਦੇ ਵੀ ਟੀਕੇ ਹੈਗੇ ਆ, ਮੰਨ ਲਾ ਕਿ ਉਹ ਉਹ ਵੀ ਲਾ ਕੇ ਐਫ ਐਮ ਡੀ ਦੇ ਵਿੱਚ ਜਾਨਵਰ ਮੰਨ ਲਓ ਮਰਦਾ ਨਹੀਂ ਹੈਗਾ, ਏ ਐਸ ਐਫ ਦੇ ਵਿੱਚ ਬ- ਕਾਫੀ ਨੁਕਸਾਨ ਹੋ ਜਾਂਦਾ, ਜਾਂ ਬਿਮਾਰੀ ਆ ਜਾਵੇ ਨਾ ਅਤੇ ਫਾਰਮ ਦਾ ਫਾਰਮ ਖਾਲੀ ਹੋ ਜਾਂਦਾ ਇਹਦੇ ਵਿੱਚ, ਏ ਐਸ ਐਫ ਦੇ ਵਿੱਚ।
ਹੂੰ। ਬਾਜਿੰਦਰ ਸਿੰਘ ਜੀ, ਬੜੀ ਵਧੀਆ ਜਾਣਕਾਰੀ ਦਿੱਤੀ ਹੈ। ਉਮੀਦ ਕਰਦਾ ਕਿਸਾਨ ਵੀਰ ਤੁਹਾਡੇ ਤੋਂ ਸਿੱਖ ਕੇ ਇਹੋ ਜਿਹੇ ਕਿੱਤਿਆਂ ਵੱਲ ਨੂੰ ਜ਼ਰੂਰ ਆਉਣਗੇ। ਤੁਹਾਡਾ ਇੰਨੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰੋ, ਸਾਡਾ ਅੱਜ ਦਾ ਵਿਸ਼ਾ ਸੀ ਸੂਰਾਂ ਨੂੰ ਹੋਣ ਵਾਲੀਆਂ ਬਿਮਾਰੀਆਂ, ਕਾਰਨ ਅਤੇ ਇਲਾਜ। ਇਸੇ ਹੀ ਵਿਸ਼ੇ ਤੇ ਮਾਹਿਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਫਲ ਸੂਰ ਪਾਲਕ ਵੀਰ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਹੈ ਤੇ ਨਾਲ ਹੀ ਕੁਝ ਨੁਕਤੇ ਵੀ ਦੱਸੇ ਨੇ। ਤਾਂ ਸਿੱਟਾ ਇਹ ਨਿਕਲਦਾ ਹੈ ਕਿ ਖੇਤੀ ਹੇਠ ਘਟ ਰਹੇ ਰਕਬੇ ਕਾਰਨ ਇਸ ਕਿੱਤੇ ਵੱਲ ਵਧਣ ਦੀ ਲੋੜ ਹੈ। ਉਮੀਦ ਕਰਦੇ ਹਾਂ ਕਿ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਦੀ ਘੜੀ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।